ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਕੋਲ ਆਏ ਹਾਂ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਪਸ਼ੂ ਆਪਾਂ 5 ਤੋਂ 6 ਨਗ ਦਿਖਾਵਾਂਗੇ। 5 ਕੁ ਨਗ ਘੱਟੋ ਘੱਟ ਆਪਾਂ ਤੁਹਾਨੂੰ ਦਿਖਾਵਾਂਗੇ, 3 ਵਹਿੜਾਂ ਤੇ 2 ਮੱਝਾਂ। ਸੋ ਸਾਰੇ ਵੀਰਾਂ ਨੂੰ ਪਤਾ ਦੋਸਤੋ, ਵੀਰ ਸਤਨਾਮ ਸਿੰਘ ਦੇ ਰੇਟ ਬੜੇ ਜਾਇਜ਼ ਤੇ ਜੈਨੂਅਨ ਹੁੰਦੇ ਆ। ਤੇ ਇੱਕ ਫਸਟਲੀ ਆਪਾਂ ਰਿਕੁਐਸਟ ਵੀ ਸਾਰੇ ਭੈਣ ਭਰਾਵਾਂ ਨੂੰ ਕਰਦੇ ਹੁੰਦੇ ਆ ਵੀ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ ਨਰਕ ਪਰਖ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਹੈ ਜੀ। ਤੇ ਪਿੰਡ ਕੈਰੋਂ ਵਿਜ਼ਿਟ ਕਰਨੀ ਆ ਤੁਸੀਂ, ਗ੍ਰੈਂਡ ਕੈਰੋਂ ਪੈਲਸ ਆਉਂਦਾ ਬਿਲਕੁਲ ਜਦੋਂ ਆਪਾਂ ਪੱਟੀ ਤੋਂ ਲੋਕਾ ਤੇ ਤਰਨਤਾਰਨ ਸਾਹਿਬ ਵਾਲੀ ਸੜਕ ਤੇ ਜਾਂਦੇ ਆ ਤੇ ਕੈਰੋਂ ਵਿਜ਼ਿਟ ਕਰਦੇ ਆ ਦੋਸਤੋ, ਗ੍ਰੈਂਡ ਕੈਰੋਂ ਪੈਲਸ ਦੇ ਬਿਲਕੁਲ ਨਾਲੋਂ ਇੱਕ ਸੜਕ ਨਿਕਲਦੀ ਆ, ਵੀਰ ਸਤਨਾਮ ਸਿੰਘ ਹੋਣਾ ਦੀਆਂ ਬਾਈਕਾਂ ਤੇ ਆ ਜਾਂਦੀ ਆ। ਤੇ ਪੂਰੀ ਗੱਲਬਾਤ ਕਰਾਂਗੇ ਆਪਾਂ ਵੀਰ ਸਤਨਾਮ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਆ ਵੀਰ ਜੀ?
ਹਾਂ, ਚੜ੍ਹਦੀ ਕਲਾ, ਕਿਰਪਾ ਜੀ।
ਠੀਕ ਹੈ। ਅੱਛਾ ਵੀਰ ਸਤਨਾਮ, ਇੱਕ ਮੋਟੇ ਤੌਰ ਤੇ ਦੱਸ ਦਈਏ, ਆਪਣੇ ਕੋਲ 5 ਪਸ਼ੂ ਵਿਕਾਊ ਆ ਤੇ ਜਿਨ੍ਹਾਂ ਦੇ ਵਿੱਚੋਂ 3 ਵਹਿੜਾਂ, 2 ਮੱਝਾਂ, ਮਾਲ ਸਾਰਾ ਸੋਇਆ ਤੇ ਹੈ ਵੀ ਮੈਨੂੰ ਲੱਗਦਾ ਵੀ ਹਫਤੇ ਡੇਢ ਡੇਢ ਹਫਤੇ ਦੇ ਘਰ ਦੇ ਵਿੱਚ ਹੀ ਹੈ।
ਹਾਂਜੀ ਹਾਂਜੀ, ਪੰਜ ਹੈ ਜੀ। ਹਾਂਜੀ, ਦੋ ਮੱਝਾਂ ਜੀ। ਹਾਂਜੀ, ਸਾਰੇ ਮਾਲ ਸੋਇਆ ਜੀ। ਹਾਂਜੀ ਹਾਂਜੀ ਹਾਂਜੀ, ਤਾਜ਼ੀਆਂ ਬਿਲਕੁਲ, ਕੋਈ 2 ਦਿਨਾਂ ਦੀ, ਕੋਈ 4 ਦਿਨਾਂ ਦੀ, ਕੋਈ 10-12 ਦਿਨਾਂ ਦੀ। ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਰੇਟ ਪੜਤਾ ਫਿਰ ਕੀ ਰਹਿਣ ਵਾਲਾ?
ਰੇਟ ਬਿਲਕੁਲ ਜਾਇਜ਼ ਜੀ, ਮਾਲ ਦੇ ਹਿਸਾਬ ਨਾਲ ਬਿਲਕੁਲ ਪੱਧਰ ਰੇਟ ਹੋਊ।
ਬਿਲਕੁਲ ਛੋਟੇ ਛੋਟੇ ਜੇ। ਠੀਕ ਹੈ। ਲਓ ਦੋਸਤੋ, ਰੇਟ ਪੜਤਾ ਵੀਰ ਸਤਨਾਮ ਦਾ ਬਿਲਕੁਲ ਜਾਇਜ਼ ਹੁੰਦਾ ਹਰ ਵਾਰ ਦੀ ਤਰ੍ਹਾਂ। ਤੇ ਅੱਜ ਵੀ ਆਪਾਂ ਜਿੰਨਾ ਵੀ ਹੋ ਸਕਿਆ ਬਿਲਕੁਲ ਛੋਟੇ ਤੇ ਭਾਅ ਪੜਤੇ ਵਾਲੇ ਪਸ਼ੂ ਤੁਹਾਨੂੰ ਦਿਖਾਵਾਂਗੇ, ਜਿੰਨਾ ਵੀ ਹੋ ਸਕਿਆ ਜਾਇਜ਼ ਰੇਟ ਕਰਾਉਣ ਦੀ ਆਪਣੀ ਕੋਸ਼ਿਸ਼ ਰਹੂਗੀ। ਤੇ ਆਓ ਵਿਖਾਉਣੇ ਆ ਪਸ਼ੂ ਤੁਹਾਨੂੰ ਵੀਰ ਸਤਨਾਮ ਸਿੰਘ ਦੇ, ਤੋਰ ਕੇ ਚਲਾ ਕੇ ਤਸੱਲੀ ਨਾਲ ਪਸ਼ੂ ਦਿਖਾਵਾਂਗੇ। ਸੋ ਰੇਟ ਪੜਤਾ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ, ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਆਓ ਕਰਦੇ ਹਾਂ ਗੱਲ ਦੋਸਤੋ, ਆਜੋ ਕਰਦੇ ਹਾਂ ਸ਼ੁਰੂਆਤ। ਪਹਿਲੇ ਨੰਬਰ ਤੋਂ ਦੋਸਤੋ ਮੱਝਾਂ ਜਿਹੜੀਆਂ 2 ਨੇ ਵੀਰ ਸਤਨਾਮ ਦੇ ਕੋਲ। ਪਹਿਲਾਂ ਮੱਝਾਂ ਤੁਹਾਨੂੰ ਦਿਖਾਵਾਂਗੇ ਆਪਾਂ, ਉਸ ਤੋਂ ਬਾਅਦ 3 ਵਹਿੜਾਂ ਨੇ, ਉਹ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ। ਸੋ ਭਾਅ ਪੜਤਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਬਿਲਕੁਲ ਜਾਇਜ਼ ਤੇ ਜਿੰਨੇ ਵੀ ਹੋ ਸਕੇ ਬਿਲਕੁਲ ਛੋਟੇ ਰੇਟ ਰਹਿਣ ਵਾਲੇ ਆ। ਆਓ ਮਿਲਦੇ ਆ ਸਤਨਾਮ ਬਾਈ। ਅੱਜ ਜਿਹੜੇ ਪਸ਼ੂ ਆਪਾਂ ਜ਼ਿਕਰ ਕੀਤਾ ਵੀ ਆਪਣੇ ਕੋਲ 5 ਵਿਕਾਊ ਆ, ਤੇ ਪੰਜਾਂ ਦੇ ਵਿੱਚੋਂ ਮੈਨੂੰ ਲੱਗਦਾ ਵੀ ਪਸ਼ੂ ਕੋਈ ਗੱਭਣ ਨਹੀਂ, ਸਾਰੇ ਸੋਏ ਸਵਾਏ ਆ।
ਹਾਂਜੀ ਵੀਰ ਜੀ, ਸਾਰੇ ਸੂਈਆਂ ਜੀ।
ਠੀਕ ਆ।
ਹਾਂਜੀ,
ਹੋਰ ਪ੍ਰਤਾਪ ਸਿੰਘ ਕੀ ਹਾਲ ਨੇ?
ਵਧੀਆ ਵਧੀਆ ਸਾਹਿਬ ਜੀ, ਤੁਸੀਂ ਸੁਣਾਓ?
ਬੜੇ ਵਧੀਆ ਪ੍ਰਤਾਪ ਸਿੰਘ।
ਸਾਰੇ ਭੈਣ ਭਰਾਵਾਂ ਨੂੰ ਰਾਜ ਸੰਧੂ ਡੇਅਰੀ ਫਾਰਮ ਵੇਖਣ ਵਾਲਿਆਂ ਨੂੰ ਸਾਡੇ ਵੱਲੋਂ welcome.
ਠੀਕ ਆ ਜੀ, ਠੀਕ ਆ, ਮਿਹਰਬਾਨੀ ਜੀ। ਲੈ ਵੀ ਵੀਰ ਸਤਨਾਮ, ਪਹਿਲੇ ਨੰਬਰ ਤੇ ਜਿਹੜੀ ਆ ਝੋਟੀ, ਇਹ ਮੱਝ ਆਪਣੇ ਕੋਲ ਖੜੀ ਆ, ਇਹਦਾ ਸੂਆ ਦੱਸ ਦਈਏ, ਦਿਨ ਦੱਸ ਦਈਏ, ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਵੀਰ ਜੀ ਹੋ ਗਏ 7-8 ਦਿਨ ਹੋ ਗਏ ਆ ਜੀ।
7-8 ਦਿਨ।
ਹਾਂਜੀ, ਕੱਟਾ ਮਗਰ ਜੀ ਇਹਦੇ, ਬੱਚਾ ਨੀਲੀ ਰਾਵੀ ਦਾ, ਮੱਝ ਤੇ ਕਾਲੀ ਹੈ ਜੀ।
ਓਕੇ, ਲਓ ਜੀ।
ਹਾਂਜੀ
ਮਗਰ ਦੋਸਤੋ ਬੱਚਾ ਵੇਖੋ, ਜਿਹੋ ਜਿਹਾ ਸੇਮਨ, ਜਿਹੋ ਜਿਹਾ ਬੁੱਲ ਤੋਂ ਕ੍ਰਾਸ ਹੋ ਜਾਂਦਾ ਪਸ਼ੂ, ਉਹੋ ਜਿਹਾ ਬੱਚਾ ਪਾ ਦਿੰਦਾ।
ਹਾਂਜੀ,
ਮੱਝ ਵੇਖੋ ਤੁਸੀਂ, ਜਿਵੇਂ ਇੱਕ ਮੁਰ੍ਹਾ ਦੇ ਵਿੱਚ ਆਉਂਦੀ ਆ, ਕਾਲੇ ਰੰਗ ਦੇ ਵਿੱਚ ਆ, ਸਰੀਰਕ ਢਾਂਚਾ ਇਸ ਮਹਿ ਦੀ ਗੱਲ ਕਰੀਏ ਤੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ।
ਪੂਰੀ ਫੁੱਲ ਵੱਡੀ ਹੈ ਜੀ।
ਤੇ ਬੱਚਾ ਵੇਖੋ ਤੁਸੀਂ ਮਗਰ ਇਹ ਨੀਲੀ ਰਾਵੀ ਦਾ ਕੱਟਾ ਹੀ ਹੈ ਜੀ।
ਹਾਂਜੀ, ਕੱਟਾ ਜੀ,
ਲਓ ਮਗਰ ਕੱਟਾ,
ਬੱਚਾ ਫੜ ਦੇ, ਬੱਚਾ ਫੜ
ਲਓ ਜੀ ਮਗਰ ਕੱਟਾ ਦੋਸਤੋ। ਤੇ ਮੁਰ੍ਹਾ ਦੇ ਵਿੱਚ ਇਹ ਮੱਝ ਆ। ਪਿੱਠ ਪੂੜਾ ਬਹੁਤ ਸੋਹਣਾ, ਸ਼ਾਨਦਾਰ ਤੇ ਜਾਨਦਾਰ ਕੁਆਲਿਟੀ ਆ। ਅੱਗੋਂ ਬਿਲਕੁਲ ਸਲਿਮ ਜੀ ਆ, ਪਤਲੀ ਆ, ਤੇ ਮਗਰੋਂ ਕਰਮ ਵਾਲੀ ਐ ਖੁੱਲਦੀ ਜਾਂਦੀ ਆ ਜਿਵੇਂ ਆ ਤੁਸੀਂ ਵੇਖੋ ਵੀ ਥੱਬਿਆਂ ਦੇ ਥੱਬੇ।
ਚੱਲਿਆ ਚਲੋ ਜੀ।
ਅੱਜ ਦਿਨ ਵੀਰ ਕਿੰਨੇ ਹੋ ਗਏ ਆ?
ਇਹਨੂੰ ਵੀਰ ਜੀ 7 ਦਿਨ ਹੋ ਗਏ ਜੀ।
7 ਕੁ ਦਿਨ।
ਹਾਂਜੀ।
ਤੇ ਹੁਣ ਤਕਰੀਬਨ ਬੌਲੇ ਤੋਂ ਬਾਹਰ ਦੁੱਧ ਹੀ ਬਣਨ ਲੱਗ ਪਿਆ।
ਹਾਂਜੀ ਹਾਂਜੀ, ਦੁੱਧ ਤੇ ਆਉਂਦੀ ਉਹਦੀ ਜੀ।
ਤੇ ਕਿੰਨਾ ਕੁ ਦੁੱਧ ਆ ਇਸ ਵਕਤ?
ਹੁਣ ਐਟਾਂ ਦੇ ਵੀਰ ਜੀ 12 ਤੋਂ ਪਲੱਸ ਹੋਊਗਾ ਜੀ।
12 ਤੋਂ ਪਲੱਸ।
ਹਾਂਜੀ।
ਤੇ ਅੱਛਾ ਵੀਰ ਸਤਨਾਮ, ਥੋੜਾ ਜਿਹਾ ਥਣ ਮੋਟੇ ਵਿਖਾਉਂਦੀ, ਭਲਾ ਭੁਲਾ ਨੇ।
ਭਾਲਾ ਜੀ।
ਅੱਛਾ ਜੀ।
ਹਾਂਜੀ।
ਔਰ ਦੋਸਤੋ ਬਿਲਕੁਲ ਇੱਕ ਨਾਰਮਲ ਭਲਾ ਭੁਲਾ ਤੁਹਾਨੂੰ ਨਜ਼ਰ ਆਉਣਗੀਆਂ। ਆਹ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ।
ਤਾਜ਼ੀ ਤਾਜ਼ੀ ਕਰਕੇ ਇੱਕ ਤੂੜੀ ਤਾੜੀ ਪੈਂਦੀ ਕਿਤਾ ਵਕਤ ਹੋ ਜਾਂਦਾ, ਉਹਨਾਂ ਦਾ ਬੜਾ ਮਾੜੀ ਮੋਟੀ ਡੰਗਰ ਪਾ ਜਾਂਦਾ।
ਆਹ ਠੀਕ ਹੈ ਜੀ, ਠੀਕ ਹੈ,
ਹਾਂਜੀ, ਬਾਕੀ ਜਵਾਬ ਪਸਮਾ ਬਹੁਤ ਸੋਹਣਾ ਲੱਗਾ।
ਠੀਕ ਹੈ ਜੀ। ਤੇ ਪਲੀ ਪੁਲੀ ਵੀ ਮੈਨੂੰ ਲੱਗਦਾ ਵੀ ਚੰਗੀ ਚੋਖੀ ਚਾਰ ਚੂਰ ਤੇ ਹੈ ਜਿਆਦਾ।
ਪੂਰੀ ਵੱਡੀ ਆ ਜੀ। ਹਾਂ, ਮੈਂ ਵਜਨ ਬਹੁਤ ਆ।
ਹਾਂ, ਲਓ ਜੀ।
ਬਾਕੀ ਚੌੜੀ ਵੇਖੋ ਕਾਗਜ਼ ਤਰਗੀ ਜੀ।
ਸੋ ਬਹੁਤ ਸੋਹਣੇ ਦੋਸਤੋ ਪਿੱਠ ਪੁੜੇ ਦੇ ਵਿੱਚ ਆ। ਤਾਂ ਨਾਰਮਲੀ ਆ ਤੁਸੀਂ ਦੇਖ ਸਕਦੇ ਜੇ ਵੀ ਇੱਕ ਫੁੱਲ ਸਟੈਂਡਰਡ ਸਾਈਜ਼ ਦੇ ਵਿੱਚ ਆ, ਪੂਰੇ ਵੱਡੇ ਕੱਦ ਬੁੱਤ ਵਿੱਚ। ਫੇਸ ਕੁਆਲਿਟੀ ਦੇਖੋ ਬੜੀ ਪਿਆਰੀ ਆ। ਸੋ ਸਿੰਗਾਂ ਸੁੰਗਾਂ ਦੀ ਬਣਤਰ ਵੇਖ ਲਓ, ਠੀਕ ਆ ਜੀ। ਹਾਂ, ਤੇ ਲੰਬੀ ਬੂਥੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ।
ਬੂਥੀ ਬਾਥੀ ਬਹੁਤ ਲੰਮੀ ਹੈ ਜੀ।
ਤੇ ਆਹ ਇੱਕ ਬਹਿਣੀ ਵਾਲੀ ਸਾਈਡ ਤੋਂ, ਉਲਟ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਆ ਥਣ ਵੇਖ ਲਓ। ਅੱਛਾ ਵੀਰ ਸਤਨਾਮ, ਚੋਣ ਚਾਣ ਦੀ ਕਿੱਦਾਂ?
ਚਵਾਈ ਵੀਰ ਜੀ ਬਹੁਤ ਆਪਾਂ ਮਰਵਾ ਨੇ ਧਾਰਾ, ਚਵਾਈ ਬਹੁਤ ਨੰਬਰ 1 ਬੰਨ ਆ ਜੀ।
ਠੀਕ ਆ ਜੀ।
ਪੋਲੀ
ਲਓ ਜੀ ਦੋਸਤੋ, ਨਾਲ ਦੀ ਨਾਲ ਹੀ ਜਿਹੜੀਆਂ ਧਾਰਾਂ ਮਾਰ ਕੇ ਤੁਹਾਨੂੰ ਆਪਾਂ ਤਸੱਲੀ ਕਰਵਾਈ ਚੱਲਾਂਗੇ, ਠੀਕ ਆ ਜੀ। ਤੇ ਬਾਕੀ ਝੋਟੀ ਸਾਰੀ ਚੰਗੀ ਆ। ਸੂਆ ਮੈਨੂੰ ਦੱਸਿਆ ਵੀ ਦੂਜਾ ਹੋਊਗੀ ਇਹ।
ਸੂਆ ਵੀਰ ਜੀ ਘਰ ਵਾਲਿਆ ਦੂਜਾ, ਚਲੋ ਭਾਵੇਂ ਕੋਈ ਭੈਣ ਭਰਾ ਤੀਜਾ ਮੰਨ ਲਿਓ ਤਾਂ ਹੈ, ਮੈਂ ਦੂਜਾ ਨਹੀਂ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਤੀਜਾ ਮੰਨ ਕੇ ਵੀ ਮੇਰਾ ਵੀਰ ਕੋਈ ਸੌਦਾ ਕਰ ਲਿਓ, ਠੀਕ ਹੈ ਜੀ।
ਆ ਕੋਈ ਸੂਈ ਨਾਲ ਕਿਹੜੀ ਕੋਈ ਪੁਰਾਣੀ ਹੋਈ।
ਤੀਜਾ ਵੀ ਮੰਨ ਕੇ ਸੌਦਾ ਕਰ ਲਿਓ, ਪਰ ਕੱਦ ਬੁੱਤ ਕਰਮ ਵਾਲੀ ਦਾ ਬਹੁਤ ਆ, ਚੰਗੀ ਸੋਹਣੀ ਕੱਦ ਬੁੱਤ, ਚੰਗਾ ਸੋਹਣਾ ਹਾਈਟ ਬਖਸ਼ੀ ਹੈ ਮਾਲਕ ਨੇ।
ਪੂਰੀ ਵੱਡੀ ਮੈਂ ਆ ਜੀ, ਸਿੰਗਲ ਹੱਡੀ ਜੀ ਉਹ ਤੋਂ।
ਠੀਕ ਹੈ ਜੀ। ਤੇ ਸਤਨਾਮ, ਇਹਦਾ ਵੀਰ ਮੁੱਲ ਕੀ ਕਰਦੇ ਆ?
ਮੁੱਲ ਤੇ ਵੀਰ ਜੀ ਹੁਣ ਜਿਸ ਹਿਸਾਬ ਨਾਲ ਬਾਜ਼ਾਰ ਵਿੱਚ ਉਹਦੇ ਹਿਸਾਬ ਨਾਲ ਭਾਵੇਂ ਆਪਾਂ ਵੀ 1 20 25 ਕਰ ਲਈਏ, ਪਰ ਤੁਹਾਨੂੰ ਪਤਾ ਵੀ ਆਪਣਾ ਭਾਅ ਪੱਧਰ ਹੀ ਹੁੰਦਾ ਜੀ।
ਹਾਂਜੀ। ਹਾਂ
ਮੁੱਲ ਭਾਵੇਂ ਮੈਂ ਲੱਖ ਕਰੀਏ, 1 5 ਕਰੀਏ, ਬਿਲਕੁਲ ਜਿਹੜੀ ਜੈਸੀ ਹਜ਼ਾਰ ਛੱਡ ਦਾਂਗੇ ਲੱਖ ਦੇ ਉੱਤੇ, ਹਜ਼ਾਰ ਇੱਕ ਛੱਡਦਾ।
ਹਾਂ, ਤੇ ਲੱਖ ਚੋਂ
1500 ਰੁਪਇਆ ਹੀ ਛੱਡ ਦਾਂਗੇ ਸੰਧੂ ਸਾਹਿਬ ਲੱਖ, ਪਰ ਏਡੀ ਮੈਂ ਕਿਸੇ ਨੇ ਦੇਣੀ ਨਹੀਂ, ਇੱਕ ਬਾਈ ਇੱਕ 20 ਮੰਗਣ ਦਾ।
ਹਾਂਜੀ ਹੈ ਬਹੁਤ।
ਕੋਈ ਜਿੱਡਾ ਕੱਦ ਬੁੱਤ ਆ ਵੀ 1.25 ਲੱਖ ਤੋਂ ਘੱਟ ਤਾਂ ਕੋਈ ਥੱਲੇ ਨਹੀਂ ਉਤਰਦਾ।
ਹਾਂਜੀ ਹਾਂਜੀ ਹਾਂਜੀ। ਚਲੋ ਆਪਾਂ ਥੋੜੀ ਮੈਂ ਰੋਕਣਾ ਤੇ ਰੋਕਣਾ ਤੇ
ਸਾਰੇ ਭਾਅ ਵੇਖ ਕੇ ਫੇਰ ਵੀਡੀਓ ਵੇਖ ਕੇ ਨਾ ਸਾਰਿਆਂ ਦੀਆਂ, ਫੇਰ ਮੈਂ ਲੈਣ, ਫੇਰ ਪਤਾ ਲੱਗੂ ਵੀ ਭਾਅ ਕਿੰਨਾ ਦਾ ਤੂੰ।
ਸਹੀ ਹੈ।
ਬਾਕੀ ਤੂੰ ਆਪ ਸਾਹਮਣੇ ਜੀ ਬਹੁਤ ਸੋਹਣਾ ਜੀ।
ਲਓ ਦੋਸਤੋ, ਬਹੁਤ ਪਿਆਰੀ ਆ, ਚੰਗੀ ਫੁੱਲ ਵੱਡੀ ਹਾਈਟ ਦੇ ਵਿੱਚ ਤੇ ਬਹੁਤ ਸੋਹਣਾ ਕੱਟਾ ਮਗਰ। ਬੱਚਾ ਲਾ ਦਿਓ ਮਾੜਾ ਜਿਹਾ ਨਾਲ।
ਚਲੋ
ਬੱਚਾ ਲਾ ਕੇ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾ ਦਿੰਨੇ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਸੰਪਰਕ ਕਰਨਾ ਨਹੀਂ ਆਇਆ ਜਾਂਦਾ, ਉਹਨਾਂ ਲਈ ਇਹ ਖਾਸ ਤੌਰ ਤੇ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਨੇ ਆ। ਜਿਹੜੇ ਕੋਈ ਨੇੜੇ ਪਾਸੇ ਵਾਲੇ ਵੀਰ ਆ, ਆਪਦੀ 2 ਟਾਈਮ ਚੋਲੋ ਚਾਹੇ 4 ਟਾਈਮ ਚੋਲੋ, ਪੈਸੇ ਲਾਉਣੇ ਆ ਤੁਸੀਂ। 1 ਲੱਖ ਦੇ ਵਿੱਚੋਂ 1500 ਰੁਪਈਆ ਮਾਨਤਾਨ ਆ ਜੀ, ਠੀਕ ਆ। ਸੋ ਬਾਕੀ ਮੱਝ ਚੰਗੀ ਆ ਦੋਸਤੋ, ਜੇਕਰ ਆਪਾਂ ਪੂਰੀ ਬਾਡੀ ਬਣਤਰ ਦੀ ਗੱਲ ਕਰੀਏ ਤੇ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ। ਆਹ ਦੇਖੋ ਜਰਾ, ਠੀਕ ਆ ਜੀ। ਬਾਕੀ ਚੋਣ ਚਾਣ ਕਿੱਦਾਂ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ ਜਿਵੇਂ ਜਿਵੇਂ ਆਪਾਂ ਚੁਆਈ ਕਰਾਂਗੇ। ਲਓ ਜੀ, ਅਗਲੇ ਦਿਨਾਂ ਦੇ ਵਿੱਚ ਦੁੱਧ ਚੰਗਾ ਜੀ।
ਹਾਂਜੀ ਵੀਰ ਜੀ, 1.5 1.75 ਕਿਲੋ ਗਾੜ ਹੋਊਗੀ।
ਹਾਂ ਠੀਕ ਆ।
ਥਣ ਮਗਰਲਾ ਬਹੁਤ ਸੋਹਣਾ ਵਾ, ਇਸ ਵਾਰ ਭਾਜੀ ਕਰਕੇ ਲੱਗਦਾ ਗੁਲਗੁਲੂ ਜਿਹਾ ਬਣਾਇਆ।
ਆ ਠੀਕ ਹੈ, ਠੀਕ ਹੈ। ਸੋ ਬਾਕੀ ਦੋਸਤੋ ਚਵਾਈ ਜਿਹੜੀ ਆ ਮੇਨ ਮੋਟਿਵ ਹੁੰਦਾ ਵੀ ਚਵਾਈ ਤੁਹਾਨੂੰ ਦਿਖਾਈ ਜਾਵੇ, ਕਿਉਂਕਿ ਮੋਸਟਲੀ ਪੈਸਾ ਖਰਚ ਕਰਨਾ ਤੇ ਦੁੱਧ ਚੋਣ ਵਾਸਤੇ ਹੀ ਨਾਰਮਲੀ ਪਸ਼ੂ ਆਪਾਂ ਖਰੀਦਣਾ ਹੁੰਦਾ, ਤੇ ਚਵਾਈ ਦਾ ਪਤਾ ਲੱਗ ਜਾਊਗਾ। ਬਾਕੀ ਧਾਰ ਧੂਰ ਲੈਂਦੀ ਆ, ਤੁਸੀਂ ਦੇਖ ਸਕਦੇ ਹੋ। ਠੀਕ ਆ। ਲੈ ਵੀਰ ਸਤਨਾਮ ਮਾੜਾ ਪਾਸਾ ਮਾਰੀ। ਆ ਲਓ ਜੀ।
ਉਹ ਠੀਕ ਹੈ।
ਹਾਂ ਠੀਕ ਆ ਜੀ, ਮਗਰਲੇ ਥਣ ਬਰਾਬਰ।
ਧਾਰ ਬਹੁਤ ਮੋਟੀ ਪੈਂਦੀ।
ਲਓ ਜੀ, ਫੱਟੀ ਵਾਲੀ ਧਾਰ ਹੈ।
ਹਾਂਜੀ।
ਆ ਲਓ ਜੀ।
ਆਲਿਆ ਵੇਖੋ ਪੂਰਾ ਭਾਲ ਕਰਕੇ ਨਾ ਪੂਰੀਆਂ ਉਂਗਲਾਂ ਛਾਪਦੀਆਂ ਜੀ।
ਆਹਾ, ਉਂਗਲਾਂ ਛਾਪੀਆਂ ਦੀਆਂ, ਭਲ ਕਾਫੀ ਆ।
ਹਾਂ,
ਬਾਕੀ ਹੈ ਪੋਲੀ ਹੈ।
ਪੋਲੀ ਬਹੁਤ ਆ ਜੀ।
ਲਓ ਜੀ, ਹੈ ਪੋਲੀ ਹੈ ਭਰਾਵੋ, ਠੀਕ ਆ। ਬਾਕੀ ਆ ਤੁਸੀਂ ਵੇਖ ਲਈ ਆ। ਇੱਕ ਖੱਬੇ ਹੱਥ ਨਾਲ ਵੀਰ ਸਤਨਾਮ ਮਾੜੀਆਂ ਕੱਲੇ ਕੱਲੇ ਥਣ ਦੀ ਧਾਰ ਮਾਰ ਦਿਓ ਖੱਬੇ ਹੱਥ ਨਾਲ।
ਠੀਕ ਨਾ।
ਹਾਂਜੀ ਹਾਂਜੀ, ਆਹ ਦਿਖਾਇਓ ਇੱਧਰ। ਆ ਲਓ, ਆ ਚਲੋ ਜੀ, ਆ ਲਓ ਜੀ। ਲਓ ਤੁਸੀਂ ਅਗਲਾ ਥਣ ਇੱਕ ਬਹਿਣੀ ਸਾਈਡ ਦਾ ਮਗਰਲਾ ਥਣ। ਲਓ ਜੀ, ਠੀਕ ਹੈ ਜੀ। ਸੋ ਮੋਟੀ ਉਂਗਲ ਉਂਗਲ ਜਿੱਡੀ ਧਾਰ ਆਪਾਂ ਕਹਿ ਸਕਦੇ ਹਾਂ, ਵੇਖੋ ਉਂਗਲ ਉਂਗਲ ਜਿੱਡੀ ਧਾਰ ਆ, ਤੇ ਮਿੰਟਾਂ ਸਕਿੰਟਾਂ 'ਚ ਜਿਹੜੀ ਚਵਾਈ ਹੋਣ ਵਾਲੀ ਆ।
ਧਾਰ ਪੂਰੀ ਮੋਟੀ, ਹਾਂ ਬਹੁਤ ਮੋਟੀ ਪੈਂਦੀ। ਧਾਰ ਤੇ ਕਰਮਾਂ ਦੀ ਮੋਟੀ ਖੁੱਲਣ ਦਿੰਦੀ। ਆ ਵੇਖੋ ਸਾਰੇ ਥਣਾਂ ਦਾ ਪੂਰੀ ਉਂਗਲਾਂ ਛਾਪਦੀਆਂ ਭਾਲ ਕਰਕੇ ਨਾ।
ਹਾਂ, ਆ ਭਾਲ ਕਰਕੇ ਆ ਜੀ।
ਹਾਂਜੀ।
ਲਓ ਵੀ ਭਰਾਵੋ, ਚੰਗੀ ਇਹ ਮੱਝ ਆ। ਸੋ ਚਵਾ ਪਸਮਾ ਦੀ ਚੰਗੀ ਆ, ਬਾਕੀ ਆਣ ਕੇ ਆਪਦੀ ਤੁਸੀਂ ਤਸੱਲੀ ਕਰ ਲਿਓ।
ਦੇਖੋ
ਆਰਡਰ ਉਡਰ ਆ ਦੇਖੋ ਇੱਕ ਵਾਰੀ ਬੈਕ ਸਾਈਡ ਤੋਂ। ਠੀਕ ਆ ਜੀ।
ਪਾਸੇ ਰੱਖ।
ਲੈ ਵੀਰ ਸਤਨਾਮ, 1 ਲੱਖ ਦੇ ਵਿੱਚੋਂ 1500 ਮਾਨਤਾਨ।
ਹਾਂਜੀ ਕਰਦਾ ਕੋਈ ਗੱਲ ਨੀ, ਪ੍ਰਤਾਪ ਸਿੰਘ ਨੇ ਆਤਾ।
ਠੀਕ ਹੈ ਜੀ।
ਮੈਂ ਵੀ ਜੀ ਲੱਖੋਂ ਟਪਾ ਕੇ ਵੇਚ ਲਈ ਦੀ, ਚਲੋ ਕੋਈ ਗੱਲ ਨਹੀਂ ਆਪਾਂ ਦੇ ਦਾਂਗੇ ਆਪਾਂ ਜਲ।
ਆਹਾ, ਬਾਕੀ ਮੱਝ ਵੀ ਕਿਹੜਾ ਛੋਟੀ ਆ, ਪੂਰੀ ਵੱਡੀ ਆ।
ਹਾਂਜੀ ਜਲ ਪਾਣੀ ਮਿਲਦਾ।
ਅੱਗੇ ਆ ਗਈ ਆਪਣੇ ਕੋਲ,
ਹਾਂਜੀ ਇਹਨੂੰ ਵੀ ਜੀ ਅੱਜ ਚੌਥਾ ਦਿਨ ਹੋ ਗਿਆ ਝੋਟੀ ਸੂਈ ਨੂੰ।
ਇਹ ਦੂਜਾ ਕਿ ਤੀਜਾ ਵੀ?
ਪਹਿਲਾਂ।
ਇਹ ਪਹਿਲਾਂ ਨੇ ਆ ਲੋਹੀ ਚ ਆ ਗਈ ਹੈ।
ਹਾਂਜੀ। ਹਾਂ ਲੋਹੀ ਬੱਚਾ ਵੀ ਲੋਹਾ ਦਿੱਤਾ ਜੀ।
ਬੱਚਾ ਵੀ ਲੋਹਾ ਦੋਸਤੋ, ਮਗਰ ਝੋਟੀ ਵੀ ਲੋਹੀ ਆ। ਮਗਰ ਕੱਟਾ, ਮਗਰ ਕੱਟਾ ਦੋਸਤੋ, ਤੇ ਸੂਆ ਪਹਿਲਾ ਸੂਈ ਆ।
ਕੱਟਾ ਜੀ।
ਇਹ ਵੀ ਪਰਸੋਂ ਦੀ,
ਇਹਨੂੰ ਅੱਜ 4 ਦਿਨ ਹੋ ਗਏ ਜੀ।
4 ਦਿਨ। ਬੋਲਾ ਕੱਚਾ ਬੋਲੇ ਮੰਨ ਲਏ ਕੋਈ ਕਿੰਨਾ ਕੁ ਹੋਊਗਾ ਜੀ?
ਹਾਂਜੀ ਕੋਈ ਬੋਲਾ ਮੰਨ ਲਏ, ਕੋਈ ਦੁੱਧ ਮੰਨ ਲਏ ਵੀਰ ਜੀ 9 ਕਿਲੋ ਦੇ ਅੰਦਰ ਬਾਹਰ ਹੋਊਗਾ ਜੀ।
9 ਕਿਲੋ।
ਹਾਂਜੀ 8.5 ਦੀ ਆਪਾਂ ਫੁੱਲ ਗਰੰਟੀ ਦੇ ਦਾਂਗੇ, ਭਾਵੇਂ ਭੈਣ ਭਰਾ ਧਾਰ ਚਵਾਬ ਸਮਾਂ ਐਡਾ ਲੱਗਾ ਕਿ ਗੱਲਾਂ ਹੀ ਛੱਡ ਦੋ।
ਅੱਛਾ ਵੀਰ ਸਤਨਾਮ, ਹੈ ਬੜੀ ਕਸਮੇ ਟਾਇਰ ਲੇਵੇ ਦੀ ਆ, ਨਿੱਗਰ ਲੇਵੇ ਦੀ ਆ।
ਨਿੱਗਰ ਲਈ ਜੀ। ਹਾਂਜੀ
ਤੇ ਥਣ ਦੀ ਜਿਹੜੀ ਆ ਦੋਸਤੋ ਕੁਆਲਿਟੀ ਆ, ਪੂਰਾ ਚਵਾਈ ਵਾਲਾ ਥਣ ਆ।
ਥਣ ਬਹੁਤ ਵੀਰ ਜੀ ਬਣਾਉਂਦੀ ਪੈ ਮੁੱਠੀ ਦਾ ਥਣ ਬਣਾਉਂਦੀ ਪਸਮਾ ਕੇ।
ਵੈਸੇ ਪਸਮਣ ਤੋਂ ਬਾਅਦ ਹੋਰ ਥੋੜਾ ਫੁੱਟ ਲੈਂਦੀ ਹੋਊਗੀ। ਤੇ ਕੱਦ ਕੁੱਦ ਇਸ ਝੋਟੀ ਦਾ ਵੀ ਚੰਗਾ। ਬਾਕੀ ਆਰਡਰ ਉਡਰ ਦੀ ਬੜੀ ਸਫਾਈ ਆ।
ਹਾਂਜੀ
ਵਿਰਲ ਤੇ ਥਣ ਆ ਦੋਸਤੋ, ਆਪਸੀ ਚਾਰੇ ਥਣਾਂ ਦੀ ਗੱਲ ਕਰ ਲਈਏ ਕਿ ਉਹ ਚੱਪੇ ਚੱਪੇ ਤੇ ਥਣ ਲੱਗਾ। ਆਹ ਦੇਖੋ ਜਰਾ, ਆਹ ਦੇਖੋ ਜੀ,
ਚੋਣ ਦੇ ਟਾਈਮ ਤੇ ਕਰਮਾਂ ਵਾਲੀ ਐ ਨਾ ਭਲਵਾਨਾਂ ਵਾਂਗੂ ਤੁਰਦੀ ਝੋੜੀ ਉਹ। ਲਾ ਦੀ ਬੱਚੇ ਨੂੰ ਮੜੇ।
ਲਿਆਓ ਜੀ, ਛੱਡ ਦੋ, ਬੱਚਾ ਲਾ ਦੋ।
ਲਾ।
ਲਓ ਦੋਸਤੋ, ਨਾਲ ਦੀ ਨਾਲ ਹੀ ਬੱਚਾ ਲਾ ਕੇ ਦਿਖਾ ਦੇਣੇ ਆ, ਠੀਕ ਆ ਜੀ, ਕਿਉਂਕਿ ਫਰਜ਼ ਬਣਦਾ ਆਪਣਾ ਵੀ ਤੇ ਪਰ ਤੁਹਾਡਾ ਵੀ ਫਰਜ਼ ਬਣਦਾ ਜਿਹੜਾ ਵੀਰ ਖਰੀਦਣ ਆਵੇ। ਆਪਾਂ ਬਾਰ-ਬਾਰ ਰਿਕੁਐਸਟ ਕਰਦੇ ਆ, ਜ਼ਰੂਰ ਆਪਣੇ ਹੱਥੀਂ ਇੱਕ ਵਾਰੀ ਚੋ ਕੇ ਤਸੱਲੀ ਕਰਿਆ ਕਰੋ, ਠੀਕ
ਇਹ ਚਲੋ ਮਾੜਾ ਆਪਾਂ ਮਾੜਾ ਸ਼ੱਕ ਨਾ ਨਹੀਂ ਕਿਸੇ ਭੈਣ ਭਰਾ ਦਾ ਪਹਿਲਾਂ ਕੋਈ ਔਲ ਊਲ ਨਾ ਕਰਦੀ ਹੋਵੇ।
ਆ। ਔਲ ਦੀ ਗੱਲ ਵੀ ਔਲ ਛੌਲ ਨਾ ਹੋਵੇ ਕੋਈ।
ਹਾਂ ਹਾਂ, ਤਾਂ ਕਰਕੇ ਬੱਚੋਂ ਤੇ ਝੋਟੀ ਮੋਟਰ ਹੈਗੀ ਆ, ਚਲੋ ਇਹ ਵੀ ਸ਼ੱਕ ਨਿਕਲ ਜੂ।
ਬਿਲਕੁਲ ਜੀ ਬਿਲਕੁਲ,
ਆੜੀ ਨਾ ਝੋਟੀ ਕਿਲੋ ਤੋਂ ਜ਼ਿਆਦਾ ਜੇ।
ਠੀਕ ਆ।
ਹਾਂਜੀ,
ਹੁਣ ਤੁਹਾਨੂੰ ਪਸਮ ਕੇ ਤਾਂ ਪੂਰੀ ਗੱਲ ਬਣ ਜਾਂਦੀ ਆ।
ਬਹੁਤ ਜ਼ਿਆਦਾ ਜੀ, ਚਵਾਈ ਬੜੀ ਲੱਗੀ।
ਹਾਂ,
ਫਿਰ ਜਿੰਨਾ ਹੈਗਾ ਸਾਰਾ ਇੱਕ ਹੀ ਰਹਿਣੀ, ਘੜੀ ਮੁੜੀ ਤੁਰੀ ਜਾਊ।
ਤਾਂ ਦੋਸਤੋ ਵੀ ਵੱਡਾ ਇੱਕ ਸ਼ੱਕ ਹੁੰਦਾ ਵੀਰਾਂ ਨੂੰ ਵੀ ਪਸਮਨ ਤੋਂ ਪਹਿਲਾਂ ਥਣ ਪਤਾ ਨਹੀਂ ਹੱਥੀਂ ਪਕੜ ਵਾਲਾ ਹੋਵੇ ਕਿ ਨਾ ਹੋਵੇ, ਪਰ ਤੁਸੀਂ ਵੇਖੋ ਪੂਰਾ ਮੁੱਠੀ ਥਣ ਆ, ਠੀਕ ਆ ਜੀ।
ਹਾਂਜੀ,
ਅਗਲੇ ਨਾਲ ਅਗਲਾ ਚੋਲਿਓ ਜੇ, ਪਿਛਲੇ ਨਾਲ ਪਿਛਲਾ ਚੋਲਿਓ ਜੇ, ਮਧਾਣੀ ਜੁੱਟ ਚੋਲਿਓ ਜੇ, ਜਿੱਦਾਂ ਵੀ ਕਿਸੇ ਭਰਾ ਦੀ, ਠੀਕ ਹੈ, ਤਕਨੀਕ ਆ ਉਦਾਂ ਹੀ ਚਵਾਈ ਕਰਦੇ ਆ।
ਇਹ ਚਵਾਈ ਵਧੀਆ ਨਹੀਂ ਕੋਈ ਮੋਟਰ ਮਾਟਰ ਨਹੀਂ ਫਿਰਦੀ।
ਆਹ ਲਓ ਜੀ, ਠੀਕ ਆ ਜੀ, ਇੱਕ ਨੰਬਰ ਧਾਰ ਆ, ਮੋਟੀ ਗੰਨੇ ਵਰਗੀ ਕਰਮਾਂ ਵਾਲੀ, ਪਹਿਲਾ ਸੂਆ ਸੂਈ ਆ। ਤੇ ਪਹਿਲਣ ਦੀ ਝੋਟੀ ਦੀ ਧਾਰ ਵੇਖੋ ਦੋਸਤੋ, ਉਂਗਲ ਉਂਗਲ ਜਿੱਡੀ ਮੋਟੀ ਆ। ਠੀਕ ਆ ਵੀਰ ਸਤਨਾਮ। ਲਓ ਵੀ ਇਹ ਦੋਸਤੋ ਝੋਟੀ ਸੀਗੀ, ਇਹ ਡਿਟੇਲ। ਬਾਕੀ ਆਹ ਤੁਸੀਂ ਵੇਖ ਸਕਦੇ ਫਿਕਸ ਚੱਡਾ। 1:30 ਵਜੇ ਦਾ ਟਾਈਮ ਆ। ਸਵੇਰ ਕਿੰਨੇ ਕੁ ਵਜੇ ਚੋਈ ਆ?
ਚਵਾਈ ਵੀ ਜੀ ਸਵੇਰੇ 5:30 ਵਜੇ ਲੱਗ ਪਈ ਤਾਂ 6 ਵਜੇ ਚੋਦਿਆਂ, ਮਤਲਬ 6-7 ਡੰਗਰ ਚੋਣੇ ਦੇ ਇਕੱਲੇ ਆ ਤੇ 10 ਮਿੰਟ ਲੱਗ ਜਾਂਦੀ।
ਠੀਕ ਆ ਨਾ, ਠੀਕ ਆ ਜੀ।
ਉਧਰੋਂ ਦੇਖੋ ਇਹ ਕਿਤਨਾ ਫੁੱਲ ਖੜੀ ਫਿਰਦੀ।
ਲਓ ਵੀ ਠੀਕ ਆ। ਅੱਛਾ ਵੀਰ ਸਤਨਾਮ, ਇਹਦਾ ਮੁੱਲ ਕੀ ਕਰਦੇ ਪਏ ਜੀ?
ਮੁੱਲ ਵੀ ਜੀ ਜਿਹੜੀ ਸਫਾਈ ਸੂਈ ਭਾਵੇਂ ਝੋਟੀ ਦਾ 80 82 ਕਰ ਲਈਏ, ਆਪਾਂ 75,000 ਦੀ ਝੋਟੀ ਦੇ ਦਾਂਗੇ ਜੀ।
ਹਾਂਜੀ, 75,000 ਦੀ।
ਹਾਂਜੀ,
ਕੋਈ ਕਸਰਾ ਕੁਸਰਾ ਕੱਢ ਕੇ ਕਿ ਬਸ
ਛੱਡ ਦਾਂਗੇ 50,000 ਸਾਹਿਬ।
74 ਦੀ?
ਹਾਂ, ਭਾਅ
ਹਾਂ ਚਲੋ
ਲੈ ਝੋਟੀ ਜੀ।
ਬਿਲਕੁਲ ਮਿੱਠੇ।
ਜਿਆਦਾ ਝੋਟੀ ਵੀਰ ਜੀ ਬਹੁਤ ਜ਼ਿਆਦਾ ਚੰਗੀ ਹੈ ਝੋਟੀ ਕੋਲ ਨਾ 8.5 9 ਕਿਲੋ ਬੋਲਾ ਵਾ, ਜਿਸ ਤਰ੍ਹਾਂ ਮਰਜ਼ੀ ਕੋਈ 2 ਟਾਈਮ 3 ਟਾਈਮ ਚੋਵੇ ਤੇ ਝੋਟੀ ਦਾ ਦੁੱਧ 10 ਤੋਂ ਬਾਹਰ ਭਰਨਾ ਏ।
ਹਾਂ ਹੂੰ ਹੂੰ
ਐਤਕੀ ਤੇ ਸੰਧੂ ਸਾਹਿਬ ਅਸੀਂ ਗਾਵਾਂ ਵਾਲਾ ਭਾਅ ਕੀਤਾ ਮਈਆਂ ਦਾ ਵੀ।
ਨਹੀਂ ਸਹੀ ਗੱਲ ਆ।
ਹਾਂ, ਜੇ ਨਹੀਂ ਕੀਤਾ ਤੁਸੀਂ ਭਾਅ।
ਮੈਂ ਤੇ ਸਤਨਾਮ ਇਹ ਕਿਹਾ ਸੀ, ਮੈਂ ਕਿਹਾ ਕਿਤੇ ਸਟਾਰਟਿੰਗ ਤੋਂ ਮੈਂ ਬੋਲਤਾ ਵੀ ਰੇਟ ਜਾਇਜ਼ ਕਿਤੇ ਨਾ ਨਜਾਇਜ਼ ਹੋ ਜੇ ਕੰਮ,
ਹਾਂਜੀ, ਨਹੀਂ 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 ਆਏ
ਨਹੀਂ ਜੀ
ਪਰ
ਵੀਰ ਜੀ।
ਨਹੀਂ, ਮੈਂ ਚਾਹੇ ਬਿਲਕੁਲ
ਝੋਟੀ 74,000 ਦੀ ਗੱਲਾਂ ਹੀ ਗਾਂਹ ਦੀਆਂ, ਇਹ ਕਿਹੜਾ
ਹਾਂਜੀ, ਬਹੁਤ
ਸਾਹਿਬ।
ਮਧਰੇ ਕੱਦ ਦੀ ਵੱਡੀ ਆ।
ਹਾਂਜੀ,
ਵੱਡੀ ਝੋਟੀ ਲੋਹੀ ਮੈਂ ਵੇਖੋ ਨਾਲੇ ਕੁਆਲਿਟੀ ਵਾਲੀ ਪੂਰੀ ਵਾਲੀ, ਇਹ ਸਿੰਗੀ ਸੁੰਗੀ ਫਿਰ
ਹਾਂ ਲਓ ਵੀ ਦੋਸਤੋ, ਸੀਲੀਆਂ ਸੂਲੀਆਂ ਬੜੀਆਂ ਚੰਗੀ ਝੋਟੀ ਆ, ਵੱਡੇ ਕੱਦ ਬੁੱਤ ਵਿੱਚ ਆ, ਲੋਹੀ ਆ, ਠੀਕ ਆ ਜੀ, ਲੋਹੀ ਨਸਲ ਬਸਲ ਦੀ ਆ, ਮਗਰ ਕੱਟਾ ਵੀ ਲੋਹਾ ਤੇ ਜੋੜੀ ਬਹੁਤ ਸੋਹਣੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ 74,000 ਦੀ।
ਬਾਕੀ ਤਾਜ਼ੀ ਹਲੇ ਮੈਲਾ ਮੂਲਾ ਕਰਮਾ ਮਾਰਨਾ ਕਈ ਕੰਮ।
ਅੱਗੇ ਆ ਗਈ ਆਪਣੇ ਕੋਲ ਬੋਦੀ ਵਾਲੀ ਵੈੜ।
ਇਹ ਵਾ ਨਾ ਵੀਰ ਜੀ ਦੋ ਦੰਦ ਆਈ।
ਅੱਛਾ ਜੀ, ਤੇ ਕੀ ਡਿਟੇਲ ਆ?
ਹਾਂਜੀ, ਪਹਿਲਾ ਜੀ।
ਸੂਆ ਪਹਿਲਣ, ਦੋਂਦੀ ਹੈ।
ਹਾਂਜੀ, ਮਗਰ ਹਾਂ ਦੰਦ ਹੋਣੇ ਆ ਜੀ।
ਲਓ ਵੀ ਦੋਂਦੀ ਵੱਛੀ ਆ ਦੋਸਤੋ, ਬੜੀ ਪਿਆਰੀ ਵੱਛੀ ਆ ਬੋਦੀ ਵਾਲੀ, ਜਿਵੇਂ ਆਪਾਂ ਫਾਰਮਾਂ ਫੂਰਮਾਂ ਦੇ ਉੱਪਰ ਵਹਿੜਾਂ ਦੇਖਦੇ ਆ।
ਤੇ ਮਗਰ ਬੱਚਾ ਵੇਖੋ ਕਿੱਡਾ ਸਟੈਂਡਰਡ।
ਅੱਜ ਦਿਨ ਕਿੰਨੇ ਹੋ ਗਏ ਜੀ?
ਇਹਨੂੰ ਸੂਈ ਨੂੰ ਵੀਰ ਜੀ 15 16 ਦਿਨ ਹੋ ਗਏ ਬੈਠ ਨੂੰ।
15-16 ਦਿਨਾਂ ਦੀ ਸੂਈ, ਵੱਛਾ ਮਗਰ।
ਵੱਛੀ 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 ਬੰਦਾ ਮਾਸਟਰ ਸੀਗਾ ਜਿੱਥੋਂ ਲਈ ਆਪਾਂ, ਪੂਰਾ ਫੁੱਲ ਦੁੱਧ ਆਂਦੇ ਵੀ ਅਸੀਂ ਵੱਛੀ ਨੂੰ ਰਜਾ ਕੇ ਤੇ ਫੇਰ ਚੋਂਦੇ ਆ।
ਲਓ ਜੀ, ਮਗਰ ਵੱਛੀ ਆ। ਆਹ ਵੇਖੋ ਜੀ। ਅੱਛਾ, 15 ਦਿਨਾਂ ਦੀ ਸੂਈ ਦਾ ਪੁੱਠਾ ਵੇਲਾ ਵੀ ਚੌੜਾ ਕਿੱਡਾ ਗਿੱਠ।
15 16। ਸੀਮਨ ਬੜਾ ਵਧੀਆ, 2000 ਰੁਪਏ ਦਾ ਸੀਮਨ ਭਰਾਇਆ। ਮੈਂ ਮੁੜ ਕੇ ਉਸ ਨਾਂ ਨੂੰ ਜਾਂ ਪੁੱਛਿਆ ਤਾਂ ਉਹਦੇ ਸਿੱਕਾ ਜਿਹਾ ਲੱਭਦਾ ਨਹੀਂਗਾ।
ਹਾਂ, ਨੇ ਵੱਛੀ ਵੈਸੇ ਚੰਗੇ ਟੀਕੇ ਦੀ ਆ।
ਮੈਂ ਤਾਂ ਵੈਸੇ ਪੁੱਛਿਆ, ਮੈਂ ਕਿਹਾ ਚੱਲ ਬੱਚਾ ਬੜਾ ਵਧੀਆ, ਪੁੱਛ ਲਈ। ਹਾਂਜੀ, ਉਹਨੇ 2000 ਦਾ ਮਤਲਬ ਸੀਮਨ ਭਰਾਇਆ।
ਲਓ ਦੋਸਤੋ, ਵੱਛੀ ਵੈਸੇ ਬਹੁਤ ਚੰਗੇ ਸੀਮਨ ਦੀ ਆ, ਡੱਬੀ ਵੱਛੀ ਆ ਤੇ ਪੂਰੀ ਨਿੱਗਰ ਪਲੀ ਪਲੀਤੀ।
ਹਾਂਜੀ
ਵੇਖੋ ਤੁਸੀਂ ਵੱਛੀ ਅੱਜ ਤੋਂ ਕਰਮ ਵਾਲੀ ਐ ਲੱਗਣ ਡਈ ਆ ਵੀ ਪਤਾ ਨਹੀਂ ਕਿੰਨੇ ਕੁ ਟਾਈਮ ਦੀ ਆ।
ਹਾਂਜੀ।
15 ਕੁ ਦਿਨਾਂ ਦਾ ਸੂਆ ਤੇ ਵੱਛੀ ਦੋਂਦੀ ਸੂਈ ਆ ਜੀ, ਠੀਕ ਆ।
ਹੋਰ
ਆਹ ਵੇਖੋ ਤੁਸੀਂ, ਸੋ ਥਣ ਦੀ ਕੁਆਲਿਟੀ ਬੜੀ ਸੋਹਣੀ ਆ। ਚਾਰ ਥਣ ਬਹੁਤ ਸੋਹਣੇ ਨਖੇੜ ਤੇ, ਬਹੁਤ ਸੋਹਣੇ ਨਖੇੜ ਤੇ ਆ ਜੀ।
ਪਰੇ ਕਰੋ ਬੱਚਿਆਂ ਨੂੰ ਕਰੋ।
ਆਹ ਲਓ।
ਲੈ ਪਹਿਲਾਂ ਮੂੰਹ ਖਾ ਦਈਏ।
ਅੱਛਾ, ਤੇ ਫਿਰ ਸਤਨਾਮ ਮੂੰਹ ਦੰਦੀ ਵਿਖਾ ਦੇ ਇੱਕ ਵਾਰੀ। ਲਓ ਜੀ,
ਪੂਰੀ ਵੱਡੀ ਵੱਛੀ ਹੈ ਦੇਖੋ।
ਲਓ ਜੀ, ਦੋਂਦੀ ਐ ਚੌਕ ਦੇ ਤਾਂ ਜੇ ਮਾੜੇ ਮਾੜੇ ਦਿਸਣ ਹੀ ਲੱਗੇ ਆ।
ਅਗਲੋ ਹਲੇ ਦੁੱਧ ਵਾਲੇ ਉਹਦੇ ਸਿਰਫ। ਹਾਂ, ਇੱਕੋ ਹੀ ਮਾੜਾ ਕੱਢਿਆ ਇਧਰਲੇ ਪਾਸੇ ਤਾਂ ਹਲੇ ਖੇੜਿਆ ਹੋਣੀਗਾ, ਉਹ ਮਾੜਾ ਜਿਹਾ
ਹਾਂ ਹਾਂ,
ਬਾਕੀ ਸੰਧੂ ਸਾਹਿਬ ਸਾਰੇ ਦੋਂਦੀ ਜਾਂਦੇ, ਇਸ ਤਰ੍ਹਾਂ ਮੂੰਹ ਵਿਖਾਉਣ ਤੇ ਫੇਰ ਪਤਾ ਲੱਗਦਾ।
ਦੰਦੀ। ਹਾਂ
ਅਸੀਂ ਵੇਹਣੇ ਰੋਜ਼ ਵੀਡੀਓ,
ਇਹ ਦੋਂਦੀਆਂ ਆ।
ਹਾਂ
ਇਹ ਦੋਂਦੀ ਆਈ ਚੋਗੀ ਆ, ਵੇਖੋ ਹੁਣ ਦੋਂਦੀ ਚੌਕੀ ਦਾ ਇੱਥੋਂ ਪਤਾ ਲੱਗਣਾ।
ਇਹ ਜਵਾਨ ਹੋਈਆਂ ਨੂੰ ਵੀ ਕਈ ਸੱਜਣ ਕਹੀ ਜਾਂਦੇ ਦੋਂਦੀ ਆ।
ਹਾਂਜੀ, ਆਹ ਗੱਲ ਇਸ ਤਰ੍ਹਾਂ ਸਾਹਮਣੇ ਮੂੰਹ ਵਿਖਾਉਣ ਫੇਰ
ਹਾਂ
ਆ ਨਹੀਂ ਨਹੀਂ, ਜ਼ਰੂਰ ਵਿਖਾਉਣਾ ਚਾਹੀਦਾ।
ਪਤਾ ਲੱਗਦਾ। ਹਾਂ
ਚਲੋ।
ਲਿਆਓ ਕੱਢ ਕੇ ਤੋਰ ਕੇ। ਲਓ ਦੋਸਤੋ, ਦੋਂਦੀ ਵੱਛੀ ਆ, ਚੌਕ ਦਾ ਇੱਕ ਸੱਟਿਆ ਦੰਦ ਤੇ ਇੱਕ ਮਾੜਾ ਦਰਮਿਆਨਾ ਬੁੱਟ ਦੇ ਵਿੱਚੋਂ ਚੱਕਿਆ। ਇੱਕ ਚੌਕ ਦਾ ਦੰਦ ਜੀ ਦੁੱਧ ਦੰਦ ਆ, ਬਾਕੀ ਦੋਂਦੀਆਂ ਦੇ ਵਿੱਚ ਵੱਛੀ ਆ ਪਿਓਰ। ਤੇ ਕੱਦ ਕਾਠ ਤੁਸੀਂ ਵੱਛੀ ਦਾ ਵੇਖੋ, ਬਹੁਤ ਪਿਆਰਾ ਵੱਡੇ ਕੱਦ ਕਾਠ ਦੇ ਵਿੱਚ। ਅੱਛਾ, ਤੇ ਸਤਨਾਮ ਸੂਈ ਅੱਜ 15 ਕੁ ਦਿਨਾਂ ਦੀ, ਦੁੱਧ ਕਿੰਨੇ ਕਿਤੇ ਆ?
ਦੁੱਧ ਵੀਰ ਜੀ ਵੱਛੀ ਕੋ 20 ਕਿਲੋ ਆ।
20 ਕਿਲੋ।
ਹਾਂਜੀ, 18 ਕਿਲੋ ਦੀ ਆਪਾਂ ਗਰੰਟੀ ਦੇ ਦਾਂਗੇ।
ਲਓ ਵੀ ਦੋਸਤੋ, ਇਹ ਵੱਛੀ ਨਹੀਂ ਗੀ ਦੋਸਤੋ, ਇਹ ਅਜੂਬਾ ਹੀ ਆ, ਅਜੂਬਾ ਹੈ ਆ। ਠੀਕ ਆ ਜੀ। ਸੋ ਕਦੇ ਕਦੇ ਟਾਵਾਂ ਟਾਲਾ ਪਸ਼ੂ ਦੋਸਤੋ ਬੜੀਆਂ ਸਫਾਈਆਂ ਸਫੂਈਆਂ ਵਾਲਾ ਕਰਮਾ ਛੇਤੀ ਨਿਕਲਦਾ। ਤੇ ਵੱਛੀਆਂ ਤਾਂ ਨਾਰਮਲ ਵਹਿੜਾਂ ਆਪਾਂ ਦੇਖਦੇ ਰਹਿੰਦੇ ਆ, ਕਦੀ ਕਦਾਈ ਜਿਹੜੀਆਂ ਦੋਂਦੀਆਂ ਵੱਛੀਆਂ ਤਿਆਰ ਹੁੰਦੀਆਂ ਏਡੇ ਕੱਦ ਬੁੱਤ ਵਿੱਚ।
ਹਾਂ ਪੂਰੀ ਉਹ ਵੇਗੀ, ਉਹ ਵੇਗੀ ਵੱਡੀ ਉਦੋਂ।
ਅੱਛਾ, ਤੇ ਸਤਨਾਮ ਭਾਈ ਇਹਦਾ ਮੁੱਲ ਫੇਰ ਦੱਸੀਏ, ਦੂਜਾ ਮੁੱਲ ਦੱਸਦੀ ਵੀ ਦੂਜਾ ਦੁੱਧ ਕਿੰਨਾ ਦੁੱਧ?
ਮੁੱਲ ਵੀਰ ਜੀ, ਦੁੱਧ ਵੀਰ ਜੀ ਵੱਛੀ ਕੋ 20 ਕਿਲੋ ਹੋਊਗਾ।
ਅੱਛਾ
18 ਕਿਲੋ ਦੀ ਆਪਾਂ ਜੇ ਕੋਈ ਆਨਲਾਈਨ ਮੰਗਾਊ ਤੇ 18 ਦੀ ਗਰੰਟੀ, ਇੱਥੇ ਜਿਹੜਾ ਕੋਈ ਭੈਣ ਭਰਾ ਉਹਨੂੰ 20 ਚ ਪਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ, ਹਾਲੇ ਰਾਤ ਹੀ ਆਪਣੇ ਕੋਲ ਜੇ ਦਿਹਾੜੀ ਡੰਗ ਰਹਿ ਗਈ ਤੇ ਕਰਮ ਵਾਲੀ ਹੋਰ ਵੀ ਦੁੱਧ ਵਾਜੂਗੀ।
ਲਓ ਦੋਸਤੋ, 18-20 ਲੀਟਰ ਤੇ ਦੋਸਤੋ ਚੱਲ ਰਹੀ ਆ। ਤੇ ਬਾਕੀ ਥੋੜਾ ਜਿਹਾ ਬੱਚਾ ਲਾ ਕੇ ਦੋ ਦੋ ਚਾਰ ਚਾਰ ਧਾਰਾਂ ਇਹਦੀਆਂ ਵੀ ਆਪਾਂ ਮਾਰ ਕੇ ਤੁਹਾਨੂੰ ਤਸੱਲੀ ਕਰਵਾ ਦਿੰਦੇ ਆ, ਦੇਖਿਓ ਜਰਾ। ਠੀਕ ਆ, ਤੇ ਬਹੁਤ ਸੋਹਣਾ ਸਵਾਦੀ ਥਣ, ਠੀਕ ਹੈ ਜੀ। ਤੇ ਬੱਚਾ ਬਹੁਤ ਸਟੈਂਡਰਡ ਦਾ, ਠੀਕ ਹੈ ਜੀ, ਬੱਚਾ ਬਹੁਤ ਸਟੈਂਡਰਡ ਦਾ, ਮਗਰ ਵੱਛੀ ਬੜੀ ਪਿਆਰੀ ਆ, ਚੰਗੇ ਸੀਮਨ ਦੀ ਮਗਰ ਵੱਛੀ ਜਾਪਦੀ ਆ।
ਹਾਂਜੀ, ਬੱਚਾ ਦੋਵੇਂ ਜਾਨਵਰ ਬਹੁਤ ਝੋਟੀ ਦੇ ਆ ਜੀ,
ਤੇ ਬੋਦੀ ਵਾਲੀ ਵੱਛੀ ਆ, ਜਿਵੇਂ ਫਾਰਮਾਂ ਦੇ ਵਿੱਚ ਆਪਾਂ ਵੇਖਦੇ ਆ ਚੰਗੇ ਇੰਪੋਰਟਡ ਸੀਮਨ ਵਾਲੀਆਂ ਵੱਛੀਆਂ। ਬਾਕੀ ਚਵਾ ਪਸਮਾ ਦੀ ਕਿੱਦਾਂ ਉਹ ਤੁਹਾਡੇ ਸਾਹਮਣੇ ਪੇਸ਼ ਕਰ ਦੇਣਾ।
ਬਾਕੀ ਸੰਧੂ ਸਾਹਿਬ ਇਹਦਾ ਭਾਅ ਵੇਖੋ ਮੁਫਤ ਵਾਲਾ ਹੀ ਆ।
ਅੱਛਾ ਜੀ,
ਹਾਂ, ਨਿੱਕੀਆਂ ਵੱਛੀਆਂ ਵਾਲਾ ਭਾਅ ਕਰ ਦੇਣਾ ਤੇ ਹੈਗੀ ਵੱਡੀ ਆ।
ਹਾਂ ਇਹ ਸਵਾਦ ਹੀ ਫੇਰ ਕੋਈ ਸੱਜਣ ਲੈ ਕੇ ਜਾਵੇ ਤੇ ਗੁਣ ਗਾਵੇ
ਹਾਂ
ਯਾਦ ਕਰੋਗੇ।
ਹੈਂ।
ਹਾਂਜੀ,
ਠੀਕ ਹੈ ਜੀ।
ਖਾਣੀ ਵਧੀਆ ਹੱਥ ਦੀ ਚਵਾਈ ਦਾ ਬਣਾ ਦੀ।
ਤੇ ਪਹਿਲਣ ਵੱਛੀ ਬੜਾ ਸਵਾਦੀ ਥਣ।
ਹਾਂ, ਕਰਾਂ ਸ਼ੁਰੂ।
ਕਰੋ ਜੀ ਵੀਰ ਜੀ, ਕਰੋ।
ਵਾਹ,
ਲਓ ਜੀ ਦੋਸਤੋ,
ਇਸ ਤਰ੍ਹਾਂ ਚੱਲਦੀ ਤਾਂ ਮੋਟਰ ਚੱਲਦੀ।
ਹਾਂ, ਸ਼ੱਕ ਹੀ ਕੋਈ ਨਹੀਂ। ਚਵਾਈ ਵਾਲੀਆਂ ਵੀ ਕਾਹਨੂੰ ਗੱਲਾਂ ਹੈ।
ਬਹੁਤ ਜ਼ਿਆਦਾ ਸਰ ਜੀ।
ਹਾਂ, ਲਓ ਦੋਸਤੋ, ਕੋਈ ਵੀਰ ਆਨਲਾਈਨ ਸੌਦਾ ਕਰਦਾ ਹੈ ਤੇ 18 ਲੀਟਰ ਤੇ ਘਰੇ ਆਣ ਕੇ ਚਵਾਈ ਕਰੋਗੇ ਤੇ ਬਿਲਕੁਲ 20 ਕਿਲੋ ਦੁੱਧ ਜਿਹੜਾ ਇਹਦੇ ਥੱਲੇ ਆ ਜਾਏ। 18 ਤੋਂ 20 ਕਿਲੋ ਅਪਰੋਕਸੀਮੇਟਲੀ ਜਿਹੜਾ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ।
ਠੀਕ ਹੈ ਜੀ।
ਤੇ ਆ ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨੀ, ਠੀਕ ਹੈ ਜੀ। ਲਓ ਜੀ ਦੋਸਤੋ, ਬੜੀ ਪਿਆਰੀ ਵਹਿੜ ਆ ਦੋਸਤੋ, ਬਾਕੀ ਪ੍ਰੋਪਰ ਤੁਸੀਂ ਦੇਖ ਹੀ ਲਈ ਆ।
ਹਾਂ,
ਚੰਗੇ ਸੋਹਣੇ ਸਰੀਰਕ ਢਾਂਚੇ ਦੀ, ਉੱਪਰੋਂ ਫਲੈਟ ਬਿਲਕੁਲ ਫਿਕਸ, ਬਿਲਕੁਲ ਫਿਕਸ ਚੱਡੇ ਦੇ ਵਿੱਚ, ਮਗਰ ਵੱਛੀ ਬੜੀ ਸਟੈਂਡਰਡ ਦੀ ਆ।
ਤੇ ਚੱਡਾ ਵੀ ਐ ਫਿਕਸ। ਹਾਂਜੀ।
ਸੋ ਜੋੜੀ ਕਮਾਲ ਦੀ ਆ। ਬਾਕੀ ਆਪਾਂ ਰੇਟ ਮੁੱਲ ਪੁੱਛ ਲੈਂਦੇ ਆ ਕਿੱਥੋਂ ਕੁ ਤੱਕ ਜਿਹੜੀ ਹਾਂ ਨਾ ਹੁੰਦੀ ਆ। ਤੇ ਬਾਈ ਸਤਨਾਮ, ਕਿੰਨੇ ਕ ਦੀ ਦੇ ਦੇਣੀ ਵੀਰ ਹਾਂ ਨਾ, ਕਿੱਥੋਂ ਕੁ ਤੱਕ?
ਰੇਟ ਦੇ ਵੀਰ ਜੀ ਕਰਮ ਵਾਲੀਆਂ ਦੋ ਆ ਤੇ ਹੈ ਵੀ ਸਿਰਾ ਹੀ ਆ, ਭਾਵੇਂ 75 ਹੀ ਕਰ ਲਈਏ ਵੇਚ ਜੂਗੀ।
ਆ ਆ ਆ
75 ਕਰਨਾ ਨਹੀਂ ਨਾ ਆਪਾਂ ਸਤਨਾਮ ਸਿੰਘ, 75 ਕਰ ਕਿਉਂ ਲਈਏ?
ਅਸੀਂ ਮੁੱਲ ਤੁਹਾਨੂੰ ਪਤਾ ਵੀ ਰੱਖਣਾ ਹੁੰਦਾ ਕਿ ਰੋਕਣਾ ਵੱਛੀ ਲਈ ਰੋਕਣਾ ਨਹੀਂ, ਮੁੱਲ 65,000 ਰੁਪਇਆ ਕਰਦੇ ਆ, 63,000 ਦੀ ਵੱਛੀ ਦੇ ਦਾਂਗੇ।
ਆ 63 ਦੀ,
ਹਾਂਜੀ।
ਹਜ਼ਾਰ ਹੋਰ ਛੱਡ ਦਾਂਗੇ।
62।
ਇੰਨੇ ਦੀ ਮਿਲਣੀ ਨਹੀਂ ਕੀ ਹੋਈ ਜਾਂਦਾ 1 ਲੱਖ 5 90।
ਬਸ
ਹਾਂ
ਤੇ ਸੰਧੂ ਸਾਹਿਬ ਵੀਡੀਓ ਵੇਖ ਕੇ ਫਿਰ ਸਾਡੀ ਬੱਚੀ ਵੱਲ ਨੂੰ ਮੂੰਹ ਕਰਨ ਇੱਕ ਵਾਰੀ।
ਹੂੰ
ਵੱਛੀ ਜ਼ਿਆਦਾ ਚੰਗੀ ਆ ਜੀ। ਚਲੋ ਬੰਦੇ ਵੀ ਬੜੇ ਵਧੀਆ ਜਿਨ੍ਹਾਂ ਤੋਂ ਲਈ ਆ, ਮਾਸਟਰ ਬੰਦੇ ਸੀ, ਉਹਨਾਂ ਬੜੀ ਕਦਰ ਕੀਤੀ ਆ।
ਹੂੰ ਹੂੰ
ਚਲੋ ਆਪਾਂ ਵੀ ਉਸੇ ਹਿਸਾਬ ਨਾਲ ਵੱਛੀ ਦੇ ਦੇਣੀ ਆ ਜੀ।
ਹੂੰ ਨਹੀਂ ਨਹੀਂ, ਬਿਲਕੁਲ ਜੀ।
ਹਾਂਜੀ।
ਆ ਗਈ ਆਪਣੇ ਕੋਲ ਵੈੜ।
ਇਹ ਵੱਛੀ ਰਾਤ ਦੀ ਸੂਈ ਜੇ ਕੱਲ ਦੀ, ਚਾਰ ਦੰਦ ਆ ਜੀ, ਇਹਦੇ ਮਗਰ ਵੱਛੀ ਆ, ਬੱਚੇ ਦਾ ਬਾਹਰ ਵੱਜਾ।
ਅੱਛਾ ਜੀ, ਮਗਰ ਵੀ ਵੱਛੀ ਹੈ, ਸੂਆ ਪਹਿਲਣ ਪਲੂਣ ਵੱਛੀ ਸੂਈ ਆ।
ਹਾਂਜੀ, ਪਹਿਲਾ ਪਹਿਲਾ ਜੀ। ਹਾਂਜੀ,
ਲੈ ਵੀ ਆਪਣੇ ਕੋਲ ਹੀ ਸੂਈ ਇੱਥੇ ਆਣ ਕੇ, ਜੇਰ ਜੂਰ ਪੈ ਗਈ ਸੀ।
ਬਰਫ। ਹਾਂਜੀ, ਆਪਣੇ ਘਰੇ ਸੂਈ ਹੈ ਜੀ। ਐ ਓਕੇ ਰਿਪੋਰਟ ਜੀ।
ਲਓ ਦੋਸਤੋ, ਜੇਰ ਜੂਰ ਪੈ ਗਈ ਸੀਗੀ ਪ੍ਰੋਪਰ ਤੇ ਕੱਲ ਹੀ ਸੂਈ ਹੈ, ਮਗਰ ਵੀ ਵੱਛੀ ਆ ਤੇ ਸੂਆ ਵੀ ਪਹਿਲਣ ਹੀ ਹੈ ਨਾ? ਹਾਂ, ਪਹਿਲਣ ਹੀ ਹੈ।
ਪਹਿਲਾ ਪਹਿਲਾ ਜੀ।
ਸੋ ਛੜੀਆਂ ਛੁੜੀਆਂ ਬੰਨੀਆਂ ਦੋਸਤੋ, ਵੇਖ ਸਕਦੇ ਤੁਸੀਂ।
ਥਣ ਵੇਖੋ ਵੱਛੀ ਨੂੰ, ਉਰੇ ਰੋਗ ਰੋਗ ਦਾ ਠੰਡੀ ਬਹੁਤ ਆ ਜੀ, ਛੜੀਆਂ ਤਾਂ ਆਪਦੇ ਮਹਾਂ ਮੰਗੇ ਮੰਗੇ ਟੱਕਰ ਲਾਈਦਾ, ਕੋਈ ਪਰਵਾਹ ਨਹੀਂ ਪਰ ਕਰਮਾ ਦੀ।
ਹਾਂਜੀ ਹਾਂਜੀ, ਲਓ ਵੀ। ਸੋ ਥਣ ਜਿਹੜਾ ਦੋਸਤੋ ਭਲਾ ਭੁਲਾ ਦੇ ਵਿੱਚ ਨਾਰਮਲ ਲੇਵਾ ਭਲਾ ਭੁਲਾ ਦੇ ਵਿੱਚ ਹੈਗਾ, ਭਲ ਨਾਰਮਲ ਤੁਹਾਨੂੰ ਦਿਖਾਈ
ਸੰਧੂ ਸਾਹਿਬ ਆ ਇਹਦੀ ਬੱਚੀ ਜੋ
ਹਾਂਜੀ,
ਆਵੇ ਪਰਸੋਂ ਸੂਈ, ਨਾੜੂਆ ਵੇ ਨਾਲ ਝੋਰੇ ਗਿੱਲਾ ਨਾੜੂਆ।
ਦਊਗੀ। ਲਓ ਜੀ,
ਪਰ ਥਣ ਵੇਖੋ ਲਾਗੇ ਲਾ ਕੇ ਥਣ ਬਹੁਤ ਆ, ਰੋਗ ਰੋਗ ਦਾ ਥਣ ਹੈ।
ਗਿੱਲੇ ਆ, ਗਿੱਲੇ ਨੜੂ ਤੇ ਆ ਤੇ ਮੁੱਠ ਥਾਣਾ ਦੋਸਤੋ ਆ ਵੇਖੋ ਤੁਸੀਂ, ਮੁੱਠੀ ਥਾਣਾ, ਠੀਕ ਹੈ ਜੀ।
ਹਾਂਜੀ, ਦੇਖੋ ਚਲੋ ਆ ਗਏ।
ਨਿਕਲ ਕੇ ਥੋੜਾ ਭਲਾ ਭੁਲਾ ਉੱਤਰ ਤੋਂ ਬਾਅਦ ਥੋੜਾ ਆ ਜਾਊਗਾ ਹੋਰ ਸਮਝ।
ਥਣ ਤੇ ਵੀ ਬਹੁਤ ਮਤਲਬ ਹੈ ਹੀ ਮੁੱਠ ਦੀ ਚਵਾਈ ਵਾਲਾ ਵਾ, ਤੇ ਭਾਲਦੇ ਤੁਹਾਨੂੰ ਪਤਾ ਹੁਣ ਪਹਿਲਾਂ ਕਰਕੇ ਫਿਰ ਪਲੂਣ ਪੈ ਜਾਂਦੀ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਸਟਾਰਟਿੰਗ ਸਟੂਟਿੰਗ ਬੜੀ ਵਧੀਆ ਤੇ ਕੋਈ 12-13 ਕਿਲੋ ਦੀ ਸਟਾਰਟਿੰਗ ਆਈ ਹੁਣ ਬੋਲੇ ਦੀ।
ਨਾਰਮਲ ਦਰਮਿਆਨੀਆਂ ਜਿਹੜੀਆਂ ਦੋਸਤੋ ਹੁਣ ਸਟਾਰਟਿੰਗ ਜਿਹੜੀ, ਠੀਕ ਹੈ ਜੀ, ਸਾਫ਼ ਕਰਤੀ ਸੀ ਬੋਲੇ ਤੋਂ।
ਹਾਂਜੀ ਹਾਂਜੀ, ਸਵੇਰੇ ਬਿਲਕੁਲ ਸਾਫ, ਸਵੇਰੇ ਬਿਲਕੁਲ ਸਾਫ ਕਰਤੀ।
ਠੀਕ ਹੈ ਜੀ। ਲਓ ਦੋਸਤੋ, ਬੋਲੇ ਤੋਂ ਬਿਲਕੁਲ ਖਾਲੀ ਕਰਤੀ ਆ, ਸਾਫ਼ ਕਰਤੀ ਆ।
ਹਾਂਜੀ,
ਇੱਕ ਰੰਗ ਬਲੈਕ, ਹਵਾਨਾ ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ, ਵੈਸੇ ਨਾਰਮਲ ਭਲਾ ਨੇ, ਉਤਰਨ ਤੋਂ ਬਾਅਦ ਜੋ ਵੀ ਨਿੱਗਰ ਲੇਵਾ ਸਾਹਮਣੇ ਆਊਗਾ, ਠੀਕ ਆ ਜੀ। ਤੇ ਪੁੜੇ ਪਾੜੇ ਵਿੱਚ ਚੱਕਣ ਡਈ ਕਰਮ ਵਾਲੀ ਆ ਵੇਖੋ।
ਬਾਕੀ ਠੰਡੀ ਬਹੁਤ, ਇਹ ਨਹੀਂ ਵੀ ਭਾ ਲਿਆ ਤੇ ਗਾਂਹ ਸ਼ਾਹ ਹੋਈ ਜਾਊਗੀ, ਬਸ ਜਿੱਥੇ ਲੱਤ ਕਰਤੀ ਕਰਤੀ।
ਠੀਕ ਹੈ ਜੀ, ਠੀਕ।
ਹਾਂਜੀ,
ਲਓ ਦੋਸਤੋ, ਵੱਛੀ ਇਹ ਵੀ ਚੰਗੀ ਆ, ਬਾਕੀ ਚੋਣ ਜਾਣ ਦੀ ਦੱਸਿਆ ਤੁਹਾਨੂੰ, ਬਿਲਕੁਲ ਚੰਗੀ ਆ।
ਬਹੁਤ ਜੀ।
ਤੇ 12 ਕੁ ਲੀਟਰ ਤੋਂ ਜਿਹੜੀ ਸ਼ੁਰੂਆਤ ਆ, ਸਟਾਰਟਿੰਗ ਜਿਹੜੀ 12 ਕੁ ਲੀਟਰ ਤੋਂ ਹੋਈ ਆ।
ਹਾਂਜੀ,
ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਦੀ ਬੌਲੇ ਤੇ ਚਵਾਈ ਕਰ ਸਕਦੇ ਜੇ, ਗਿੱਲੇ ਨਾੜੂ ਤੇ ਬੱਚਾ। ਤੇ ਸਤਨਾਮ, ਇਹ ਕਿੰਨੇ ਕੁ ਦੀ ਹੁੰਦੀ ਆ? ਹਾਂ ਨਾ ਫਿਰ
ਮੁੱਲ ਤੇ ਵੀ ਭਾਵੇਂ 48 50 ਹੀ ਕਰ ਲਈਏ,
ਆ
ਆ ਟੋਕਣ ਵਾਲਾ ਹੀ ਕਰਦੇ ਸਤਨਾਮ ਸਿਆ ਕੋਲੀ, ਆਪਾਂ ਭਾਅ ਨੂੰ ਇਹਨਾਂ ਭਾਅ ਨਾਲ ਹੀ ਜਾਣਦੇ।
45 ਦੀ ਵੱਛੀ ਦੇ ਦਾਂਗੇ ਜੀ।
45 ਦੀ।
ਹਾਂਜੀ,
45 ਦੀ, 42,000 ਦੀ ਬੱਚੀ ਦੇ ਦਾਂਗੇ ਸੰਧੂ ਸਾਹਿਬ।
ਉਹ ਦੇ
ਪ੍ਰਤਾਪ ਖੁੱਲ ਕੇ ਥੋੜਾ ਜਿਹਾ ਹੈ।
42 ਦੀ, 42 ਦੀ ਬੱਚੀ ਵੇਖ ਕੇ ਹੀ ਅਗਲੇ ਆਖਣਾ 42 ਦੀ।
ਬਤਾ ਮਗਰੋਂ ਆ ਕੇ ਵੱਡੀ ਛਾਲ ਮਾਰ ਗਿਆ,
42 ਦੀ।
ਨਹੀਂ ਨਹੀਂ, ਹੁਣ ਤੇ ਲਾ ਲਾ ਕੇ ਥੋੜੀ ਇੰਨਾ ਭਾਅ ਬੱਚੀਆਂ ਦਾ।
ਮੈਂ 1000 ਪੈਸਾ ਛੱਡ ਦੂ।
ਮਹਿੰਗੇ ਮਹਿੰਗੇ ਪਟਾਕੇ ਪਵਾ ਲਈਏ ਨਾ ਪਹਿਲਾਂ, ਬਾਅਦ ਚ ਆਖੀਦਾ ਨਿੱਕੇ ਨਿੱਕੇ ਦੋ ਹੁਣ
ਆਹ
ਨਹੀਂ ਤੇ
ਪੈਸੇ ਘਟ ਗਏ ਪਿੱਛੇ।
ਆਹ ਇਹ ਹੈਗੀ ਮਤਲਬ ਵੱਡੀਆਂ ਨੂੰ ਪਰੇ ਕਰਨ ਵਾਲੀ ਜੇ।
ਇਹ ਸੰਧੂ ਸਾਹਿਬ ਪਟਾਕਿਆਂ ਵਾਲਾ ਹੀ ਕੰਮ ਆ, ਇਹ ਪਟਾਕਿਆਂ ਤੋਂ ਉੱਤੇ ਕੰਮ ਹੋ ਗਿਆ ਹੈ, ਇਹ ਪਟਾਕਾ ਵਾ।
ਅੱਛਾ
ਹਾਂ,
ਹਾਂਜੀ, ਦੁੱਧ ਵੀਰ ਜੀ ਚਲੋ ਹੋਰ ਆਪਾਂ ਚਲੋ ਇਹਦਾ ਚਾਹੀਦਾ ਕਿਹੜਾ ਸੂਆ ਚੋਇਆ ਵਾ, ਪਰ ਜੇ ਸਾਨਾ ਵੱਛੀ ਸਟਾਰਟ ਦੁੱਧ 15 ਕਿਲੋ ਭਰੀ ਜਾਊ ਆਰਾਮ
ਲੈ, ਹਾਂ
ਤੇ ਇਹ ਵੀ ਦੰਦਾ ਜਿਹਾ ਸਤਨਾਮ ਤੇ ਇਹ ਨਹੀਂ ਦੱਸਿਆ।
ਨਾਲ ਹੀ। ਚਾਰ ਚਾਰ ਦੰਦ ਆ, ਪਿਓਰ ਚਾਰ ਦੰਦ।
ਚੌਗੀ ਆ, ਚਾਰ ਦੰਦ।
ਹਾਂ,
ਹਾਂਜੀ,
ਤਾਂ ਦੋਸਤੋ ਚਾਰ ਦੰਦ ਵੱਛੀ ਆ, 42,000 ਦੀ ਮਿਲ ਜੂਗੀ ਤੁਹਾਨੂੰ। ਯੈਸ ਨੋ। ਅੱਗੇ ਆਪਣੇ ਕੋਲ ਜਿਹੜਾ ਨਗ ਖੜਾ ਜੀ,
ਇਹ ਤੇ ਹੁਣੇ ਆਈ ਹਲੇ 2 ਘੰਟੇ ਹੋਏ ਇਹਨੂੰ ਆਈ ਨੂੰ, ਤੇ ਨਾ ਸੂਈ ਆ, ਸੂਈ ਨੂੰ ਹੋ ਗਏ 7-8 ਦੇ ਮਗਰ ਵੱਛੀ ਵਾਲੀ ਟੌਪ ਦੀ ਆ, ਤੇ ਚੋ ਕੇ ਲਿਆਂਦੀ ਆ ਮਤਲਬ 12 ਵਜੇ।
ਇਹ ਗੱਭਣੀ ਹੈ? ਅੱਛਾ ਜੀ, ਹੈ ਵੀ ਪਹਿਲਣ, ਦੂਜੇ ਸੂਬੇ ਹੈ।
ਨਾ ਨਾ ਦੂਜੇ ਨੂੰ ਹੋਊਗੀ। ਹਾਂਜੀ, ਸੀਲ ਬੜੀ ਜਤਾ ਦੇਖੋ
ਹਾਂ ਅੱਛਾ, ਮਗਰੇ ਦੇ ਵੱਛੀ।
ਮਗਰ ਵੱਛੀ ਜੀ।
ਲਓ ਵੀ ਦੋਸਤੋ ਦੂਜਾ ਸੂਆ।
ਇਹ ਨਾ ਸੰਧੂ ਸਾਹਿਬ ਉਹ ਆਂਦਾ ਵੀ ਮੈਂ ਟੀਕਾ ਬੜਾ ਵਧੀਆ ਭਰਾਇਆ, ਤੇ ਮੈਂ ਕਿਹਾ ਗਾਂ ਨੂੰ ਨਾ ਭਾਵੇਂ ਸਾਂਭੀ ਟੀਕਾ ਭਰਾਈ ਜਾ, ਬੱਚੀ ਵੇਖੋ ਹੁਣ ਕਿੱਡੀ ਵਧੀਆ ਤੇ ਮਗਰ।
ਲਓ ਵੀ ਭਰਾਵੋ, ਠੀਕ ਹੈ ਜੀ। 8-7 ਕੁ ਦਿਨ ਹੋ ਗਏ ਆ। ਤੇ ਦੁੱਧ ਇਸ ਵਕਤ ਕਿੰਨਾ ਜੀ?
5-6 ਦਿਨ, 5-6 ਦਿਨ ਹੋਏ, 8 ਕਿਲੋ।
8 ਕਿਲੋ।
ਹਾਂਜੀ,
ਠੀਕ ਹੈ ਜੀ।
ਵੇਖੋ ਸੰਧੂ ਸਾਹਿਬ ਬੱਚੀ ਵੇਖਣਾ, ਵੇਖੋ ਇੱਧਰ
ਬੱਚੀ ਮਗਰ ਬੁਲਬੁਲ ਦਾ ਬੱਚਾ ਹੀ ਹੈ।
ਵੱਛੀ ਦਾ ਨਾ ਨਾੜੂ ਜਿਹਾ ਨਾ ਸਿਰੇ ਉਹ ਰੱਖਿਆ ਹੀ ਹੁੰਦਾ ਆ, ਵੇਖੋ ਸਿਰੇ ਤੋੜਦਾ ਕੁੜੀ ਆ, ਗਿੱਲਾ ਹੀ ਹਲੇ ਆ ਵੀ ਜ਼ਖਮ ਜਿਹਾ
ਹਾਂ
ਐਤਕੀ ਬੱਚੀਆਂ ਵਾਲੀਆਂ ਹੀ ਲਿਆਂਦੀਆਂ ਗਾਵਾਂ ਸਾਰੀਆਂ।
ਗਿੱਲਾ, ਬੱਚੇ ਇਕੱਠੇ ਬੱਚੇ ਦਾ ਖਿੱਚ ਕੇ ਤੈ ਮੂੰਹ ਦੇ।
ਠੀਕ ਹੈ ਜੀ।
ਹਾਂਜੀ, ਤੇ ਸੀਲ ਬੜੀ, ਚੋਣ ਇੱਕ ਨੰਬਰ ਦੀ ਜੇ। ਤੇ ਚਲੋ ਜੇ ਤੇ ਆਪਣੇ ਕੋਲ ਦਿਹਾੜੀ ਡੰਗ ਠਹਿਰ ਗਈ ਤੇ ਦੁੱਧ ਆਪਾਂ 10-11 ਕਿਲੋ ਇਸ ਲਈ ਕਰ ਦੇਣਾ, ਜਿੰਨਾ ਮਤਲਬ ਲੇਵਾ ਲੂਆ ਖੁੱਲਾ ਵਾ।
ਇਹ ਸੰਧੂ ਸਾਹਿਬ ਮੂੰਹ ਤੋਂ ਭੁਲੇਖਾ ਪਾਈ ਤੇ ਕੁੜੀਆਂ ਨੀਲੀ ਰਾਵੀ ਵਾਲੀ ਮੈਂ ਤਾਂ ਪਹਿਲਾਂ
ਚਲੋ
ਨਾਰਮਲ ਸਤਨਾਮ ਦੁੱਧ ਵੀ ਇਹਨਾਂ 9, 10, 11 ਲੀਟਰ ਤੱਕ ਚਵਾਈ ਜਾਊਗੀ।
ਇਹਨਾਂ ਦਾ ਵਧੀਆ ਤੇ ਆਰਾਮ ਨਾਲ ਦੇਣਾ ਇਹਨੇ, ਲੰਮੀ ਲੰਮੀ ਚੰਗੀ ਆ, 10-11 ਕਿਲੋ ਦੁੱਧ ਨੂੰ ਕੀ ਜਾਂਦਾ ਵਾ।
ਠੀਕ ਹੈ, ਬਿਲਕੁਲ।
ਹਾਂਜੀ,
ਤੇ ਮਾੜੀਆਂ ਦੋਸਤੋ ਤੁਸੀਂ ਵੇਖੋਗੇ ਝੁੰਗੀ ਮਾੜੇ ਦਰਮਿਆਨੇ ਜਿਹੇ ਨਿੱਕੇ ਨਿੱਕੇ ਜੇ ਫੋਟਾਂ ਕਹਿ ਲਈਏ ਜਾਂ ਨਿੱਕੇ ਜਿਹੇ 2 ਇੰਚੀ ਕੁਝ ਇੰਚ ਸਿੰਗ ਕਹਿ ਲਈਏ।
ਹਾਂ, ਬਾਕੀ ਠੰਡੀ ਬੜੀ, ਇਹ ਫੋਟੋ ਗੱਡੀ ਦੀ ਨਾਲ ਆਉਂਦੀ ਹੈ।
ਵੈਸੇ ਸੀਲੀਆਂ ਸੂਲੀਆਂ ਪੂਰੀਆਂ ਵੈੜ ਦੇ ਵਿੱਚ।
ਹਾਂ, ਫੋਟੋ ਦੀ ਵੀ ਚੰਗੀ ਸ਼ੌਕੀਨ ਜੀ।
ਤੇ 8 ਕਿਲੋ।
ਫੋਟੋਆਂ ਤੇ ਗੜੀ ਹੋਣੀ ਆਪ ਗਾੜੀ ਉਹ ਗੱਲ ਹੁੰਦੀ ਆ। ਤੇ
ਹਾਂ ਆਹ ਲਓ ਜੀ, ਥਣ ਬਹੁਤ ਸੋਹਣਾ, ਲੰਬੇ ਥਣ, ਦੂਜਾ ਸੂਆ।
ਚੱਲ ਜੀ, ਇਹ ਥੋੜੀ ਲੇਟ ਚੋਈ ਕਰਕੇ ਉਹ ਤਾਂ ਲਾਲ ਲੁੜ ਭਰ ਜਾਂਦੀ, ਵਾਹਵਾ ਬਣ ਜਾਂਦੀ।
ਤੇ
ਲਿਆਂਦੀ ਸੀ ਲੇਟ ਪਾਸ ਕਰਕੇ।
ਆ ਫਿਰ ਲੇਡੀ ਚਵਾਈ ਹੋਈ ਇਹਦੀ।
ਹਾਂਜੀ ਹਾਂ,
ਇਹ ਤੇ ਅੱਜ ਹੀ ਆਈ ਹਲੇ, ਸਾਡੇ 2 ਘੰਟੇ ਵੀ ਨਹੀਂ ਹੋਏ ਹਲੇ।
ਠੀਕ ਹੈ, ਠੀਕ ਹੈ।
ਲਓ ਦੋਸਤੋ, ਜਿਹੜੇ ਵੀਰ ਨੇ ਨਾਰਮਲ ਸੇਵਾ ਤੇ ਜਾਂ ਥੋੜੀ ਬਾਤੀ ਵੰਡਾ ਛੰਡਾ ਪਾ ਕੇ ਤੁਸੀਂ ਸੇਵਾ ਕਰਕੇ ਦੁੱਧ ਲੈਣਾ ਵੀ 10 ਤੋਂ 11 ਕੁ ਲੀਟਰ ਵਾਲੀ ਹੈਗੀ ਹੈ ਨਾਰਮਲ। ਬਾਕੀ ਅੱਗੇ ਦੁੱਧ ਸੇਵਾ ਦਾ ਦੋਸਤੋ ਚੰਗੀ ਕਰ ਲਓਗੇ, ਦੁੱਧ ਬਥੇਰੇ ਕੋਈ ਕਿਲੋ ਖੰਡ ਹੋਰ ਵੀ ਆਪਾਂ ਲੈ ਸਕਦੇ ਹਾਂ। ਫਿਲਹਾਲ ਆ ਤੁਹਾਡੇ ਸਾਹਮਣੇ ਆ ਕੋਈ 6-7 ਕੁ ਦਿਨਾਂ ਦੀ ਸੂਈ ਜਿਹੜੀ ਤੁਹਾਨੂੰ ਵੈੜ ਦਿਖਾਈ ਆਪਾਂ ਲਾਸਟ ਦੇ ਵਿੱਚ। ਤੇ ਸਤਨਾਮ, ਇਹ ਲੈਣ ਦੇਣ ਵੀਰ ਕੀ ਰਹੂਗਾ ਇਹਦਾ?
ਹਾਂਜੀ, ਲੈਣ ਦੇ ਤਾਂ ਛੋਟੇ ਜਿੰਨਾ ਕੁ ਆਪਾਂ ਮੁੱਲ ਕਰਨਾ ਉਨੇ ਰੁਪਏ ਦੇ ਮਗਰ ਵੱਛੀ ਆ ਜੀ।
ਹਾਂਜੀ, ਆ
ਗਾਂ ਆਪਾਂ ਫ੍ਰੀ ਦੇ ਦੇਣੀ ਆ। ਮੁੱਲ ਦਾ 32,000 ਰੁਪਏ 30 ਦੀ ਦੇ ਦਾਂਗੇ।
30,000 ਦੀ
ਹਾਂਜੀ, ਉਹ ਨਹੀਂ 30 ਦੀ
30 ਦੀ ਨਹੀਂ ਸਤਨਾਮ ਸਿੰਘ, 28,000 ਦੀ ਬੈਠ ਦਵਾਂਗੇ।
ਹੈ।
ਲੈ
28 ਦੀ।
ਹੋਰ ਵੀ ਪ੍ਰਤਾਪ ਸਿੰਘ
ਇਹ ਮੋਤਾ
ਨਹੀਂ, ਇਹ ਤੇ ਹੁਣ ਆਫਰ ਹੀ ਲਾਇਆ ਤੇ
ਵੇਖ ਲਾ ਹੁਣ,
ਨਹੀਂ ਹੋਣਗੇ।
ਹੋਰ ਮੁੜ ਕੇ ਸਤਨਾਮ ਤੋਂ ਨੇ ਨੁਕਰੇ ਥੋੜੀ ਆਪਾਂ ਲਾ
ਆਹੋ, ਹੁਣ ਦੱਸੋ ਧੱਕਾ ਕਰਨਾ।
ਬਾਅਦ ਚ ਇਹਨੇ ਘਸੁੰਨ ਕੱਸ ਲੈਣਾ ਸਤਨਾਮ ਨੇ।
ਦੇਣਾ।
ਆਹੋ, ਕੰਮ ਤੇ ਕਿਸੋਂ ਦਾ ਹੀ ਉਤਰਾ ਹੋ ਗਿਆ, ਪਰ ਚਲੋ।
ਨਹੀਂ ਨਹੀਂ ਆਹੋ ਨਹੀਂ ਨਹੀਂ ਨਹੀਂ, ਕਸੋਨ ਨਹੀਂ, ਭਰਾ ਵਾ ਮੇਰਾ, ਹੁਣ 2 ਰੁਪਏ ਕਮਾਈ ਵੀ ਲੈਣੀ ਆ।
ਹਾਂ ਨਹੀਂ, ਕਮਾਈ ਲਈ ਕੰਮ ਕਰਦੇ ਆਪਾਂ, ਕੋਈ ਗੱਲ
ਸੰਧੂ ਸਾਹਿਬ ਤੈਨੂੰ ਪਤਾ ਅਸਲ ਨਾਲ ਗੱਲ ਕੁੱਟ ਕੇ ਮੁੜ
ਹਾਏ ਹਾਏ ਵੀਰ
ਨਹੀਂ। ਨਹੀਂ ਕਮਾਈ ਲਈ
ਕੇ ਮਗਰ ਵੀ ਨਹੀਂ ਪਾਉਣਾ ਤੇ
ਜੀ, ਬਹੁਤ ਹੀ ਚੰਗੀ, ਤੋਕੜਾਂ ਨਾਲੋਂ ਚੰਗੀ ਆ।
ਠੀਕ ਆ ਜੀ।
ਮੁੜ ਕੇ ਮੈਂ ਗਰੰਟ ਲਾ ਕੇ ਹੱਥ ਦਿੰਦਾ ਭਰਾ ਸਤਨਾਮ ਤੇ ਖਲੋਤਾ, ਸਤਨਾਮ ਤੋਂ ਨੀ ਮੇਰੇ ਵੱਲ ਵੇਖਣੀ ਨਾ, ਇਹ
ਇੱਕ ਤੇ ਮਗਰ ਬੱਚਾ ਬੜਾ ਸੋਹਣਾ।
ਆਹੋ
ਕੰਮ ਨਹੀਂ ਆਪਾਂ ਕਰਨਾ ਸੰਧੂ ਸਾਹਿਬ।
ਠੀਕ ਆ, ਲੈ ਚੰਗਾ ਬਈ ਚੰਗਾ।
ਹਾਂ,
ਇਹ ਹੁਣ ਕਿੰਨੇ ਦੀ ਹੁੰਦੀ ਪਈ ਲਾਸਟ ਦੱਸੀ?
ਆਈ ਦੀ।
28 ਦੀ।
ਹਾਂਜੀ।
ਲਓ ਦੋਸਤੋ, 28,000 ਦੀ ਇਹ ਮਿਲ ਜੂਗੀ ਤੁਹਾਨੂੰ ਜੂਗੀ। ਇਹ ਨਾਗ ਨੇ ਦੋਸਤੋ ਅੱਜ ਟੋਟਲ ਜਿਹੜੇ ਵੀਰ ਸਤਨਾਮ ਦੇ ਬਿਲਕੁਲ ਕਿੱਲੇ ਤੇ ਆ, 5 ਨਾਗ, 3 ਵਹਿੜਾਂ, 2 ਮੱਝਾਂ ਤੁਹਾਨੂੰ ਦਿਖਾਤੀਆਂ ਨੇ। ਵੱਡੀਆਂ ਮੱਝਾਂ ਨੇ ਦੋਸਤੋ, ਥੰਮ ਵਰਗੀਆਂ।
ਉਹ ਗੋਹਾ ਢਾਈ ਮੈਂ ਝੁੱਟ ਗਈ ਪਈ।
ਠੀਕ ਆ ਜੀ, ਬਹੁਤ ਪਿਆਰੀਆਂ ਮੱਝਾਂ ਨੇ ਵੱਡੇ ਕੱਦ ਕਾਠ ਦੇ ਵਿੱਚ ਆ। ਰੇਟ ਪੜਦਾ ਤੁਹਾਨੂੰ ਪਤਾ ਲੱਗ ਹੀ ਗਿਆ, ਬਿਲਕੁਲ ਜਾਇਜ਼ ਆ, ਛੋਟੇ ਜਿਹੇ ਰੇਟ ਆ। ਤੇ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ ਇੰਨੇ, ਤੇ ਇਹੋ ਜਿਹਾ ਪਸ਼ੂ ਤੁਹਾਨੂੰ ਲੱਭ ਰਹੇ ਤੁਸੀਂ ਹੱਥ ਪਾ ਸਕਦੇ ਜੇ। ਤੇ ਅੱਛਾ ਵੀਰ ਸਤਨਾਮ, ਨੰਬਰ ਬੋਲ ਦੇ ਇੱਕ ਆਪਣੇ।
ਨੰਬਰ ਆਪਣਾ ਹੈਗਾ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਠੀਕ ਹੈ ਜੀ,
ਹਾਂਜੀ, ਗ੍ਰੈਂਡ ਕੈਰੋਂ ਲਾਗੇ ਆਪਣੇ ਮਤਲਬ ਸੜਕ ਮੁੜਦੀ ਪੱਕੀ ਨਿਸ਼ਾਨੀ ਆਪਣੇ ਗ੍ਰੈਂਡ ਕੈਰੋਂ ਦੀ ਹੈ ਜੀ।
ਠੀਕ ਹੈ ਜੀ, ਠੀਕ।
ਹਾਂਜੀ,
ਲਓ ਵੀ ਭਰਾਵੋ, ਇਹ ਸਨ ਮੇਰੇ ਨਾਲ ਵੀਰ ਸਤਨਾਮ ਪਿੰਡ ਕੈਰੋਂ ਤੋਂ। ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ।
ਸਤਿ ਸ੍ਰੀ।
ਸਤਿ ਸ਼੍ਰੀ ਅਕਾਲ ਜੀ।